AI ਸੋਫਾ ਦਿਖਾਉਣਾ ਪਹਿਲਾਂ ਸਾਰਿਆਂ ਨੂੰ।
ਬਿਲਕੁਲ ਭਾਜੀ।
ਪ੍ਰੀਤ, ਵੀ ਆਹ ਤਾਂ ਵੀ ਕਿਸੇ ਇੰਦਰਲੋਕ ਦਾ ਸੰਘਾਸ਼ਨ ਹੀ ਕਿਤੇ ਤਾਹਾਂ ਤੋਂ ਡਿੱਗ ਪਿਆ। ਮੀਂਹ ਮੂੰਹ ਬਾਹਲੇ ਪੈ ਗਏ, ਕਿਤੇ ਬੱਦਲ ਬੁੱਦਲ ਗਿਆ ਖੁਰ ਤੇ ਇੰਦਰ ਦੇਵਤੇ ਦਾ ਸੰਘਾਸ਼ਨ ਸੀ, ਉਹ ਸਿੱਧਾ ਧਰਤੀ ਤੇ ਆ ਡਿੱਗਿਆ। ਕਿਤੇ ਧਰਤੀ ਦਾ ਪੁਨਰ ਨਿਰਮਾਣ ਹੋਊਗਾ ਤੇ ਇਹੋ ਜਿਹੀਆਂ ਚੀਜ਼ਾਂ ਕਿਤੇ ਖੋਜਣ ਤੇ ਵਿੱਚੋਂ ਨਿਕਲਣਗੀਆਂ ਤੇ ਫਿਰ ਇਹਨਾਂ ਤੇ ਕਿਤਾਬਾਂ ਲਿਖੀਆਂ ਜਾਣਗੀਆਂ ਵੀ ਉਦੋਂ ਹੱਥ ਕਲਾ ਕਿੱਥੇ ਪਹੁੰਚ ਚੁੱਕੀ ਸੀ, ਕਿਹੋ ਕਿਹੋ ਜਿਹੀਆਂ ਚੀਜ਼ਾਂ ਤੇ ਕਿਹੋ ਕਿਹੋ ਜਿਹੇ ਫਰਨੀਚਰਾਂ ਤੇ ਉਦੋਂ ਦਾ ਮਨੁੱਖ ਬਹਿੰਦਾ ਹੁੰਦਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਹਿਸਟਰੀ ਦੇ ਵਿੱਚ ਲਿਖੀਆਂ ਜਾਣਗੀਆਂ ਆਹ ਕੁਰਸੀਆਂ ਨੂੰ ਦੇਖ ਕੇ। ਹਾਂ, ਜਾਂ ਤਾਂ ਆਹ ਚੀਜ਼ ਤੁਸੀਂ ਗੁਰਦਾਸ ਮਾਨ ਦੇ ਗੀਤਾਂ 'ਚ ਦੇਖੀ ਹੈ ਡਫਲੀ, ਤੇ ਜਾਂ ਤੁਸੀਂ ਇੱਥੇ ਡਫਲੀ ਸੋਫਾ, ਦੁਨੀਆ ਦਾ ਪਹਿਲਾ ਸੋਫਾ ਕੌਲੀ ਬੰਦਿਆਂ ਵਾਸਤੇ, ਕੌਲੀ ਬੰਦਿਆਂ ਵਾਸਤੇ ਬੋਨਲੈਸ ਸੋਫਾ। ਹੱਡੀ ਹੈ ਨਹੀਂ ਕੋਈ, ਹੱਡੀ ਹੈ ਨਹੀਂ ਕੋਈ, ਹੱਡੀ ਹੈ ਨਹੀਂ।
ਬਹੁਤ ਹੀ ਬਹੁਤ ਹੀ ਕੰਫਰਟੇਬਲ ਸੋਫਾ ਭਾਜੀ ਇਹ ਤਾਂ।
ਉਹ ਮਿੱਤਰ ਨੂੰ ਟੈਗ ਕਰੋ ਜਿਹੜਾ ਕਿਸੇ ਵੀ ਥਾਂ ਬਹਿ ਕੇ ਤੇ ਐ ਨਾਲ ਦੀ ਨਾਲ ਐ ਪੈ ਜਾਂਦਾ, ਉਹਨੇ ਉਹ ਥਾਂ ਨਹੀਂ ਖਰਾਬ ਕਰੂਗਾ, ਬਸ ਐਂ ਹੀ ਪੈ ਜਾਊਗਾ। ਰੇਟ ਵੀ ਕੀ ਰੇਟ ਹੈ?
ਹੁਣ ਇੱਕ ਆਹ ਦੇਖੋ, ਸਾਗਵਾਨ ਦੇ ਵਿੱਚ ਹੈਗਾ ਬਣਿਆ ਹੋਇਆ ਵੀ, ਛੋਟਾ ਜਿਹਾ ਪੀੜਾ ਸੈੱਟ ਹੈ ਜਿੱਦਾਂ।
ਹੂੰ ਕੋਈ ਤੁਹਾਡਾ ਲੰਮਾ ਟਾਈਮ ਨਹੀਂ ਖਰਾਬ ਕਰਨਾ। ਅੱਜ ਉਹ ਬੰਦਿਆਂ ਵਾਸਤੇ ਹਾਜ਼ਰ ਹੋਇਆ ਜਿਹੜਾ ਬੰਦਾ ਕਹਿੰਦਾ ਸਾਡੇ ਘਰੇ ਕੁਛ ਡਿਫਰੈਂਟ ਹੋਣਾ ਚਾਹੀਦਾ, ਤੇ ਅੱਜ ਬਾਹਲਾ ਲੰਬਾ ਸਮਾਂ ਨਹੀਂ ਲਾਉਂਦਾ। ਸਭ ਤੋਂ ਪਹਿਲਾਂ ਉਹ ਚੀਜ਼ ਦਿਖਾਊਂਗਾ ਜਿਹੜੀ ਤੁਸੀਂ ਕਦੇ ਨਹੀਂ ਦੇਖੀ, AI sofa. AI feature ਤੁਹਾਡੇ ਫੋਨਾਂ 'ਚ ਆ ਗਏ, AI feature ਤੁਹਾਡੀਆਂ ਗੱਡੀਆਂ 'ਚ ਆ ਗਏ। AI sofa ਦਿਖਾਉਣ ਲੱਗਿਆ ਉਹ ਵੀ ਸਭ ਤੋਂ ਪਹਿਲੇ ਨੰਬਰ ਤੇ। ਇਹਨੂੰ AI sofa ਵੀ ਕਹਿ ਸਕਦੇ ਆ ਤੇ ਇਹਨੂੰ II sofa ਵੀ ਕਹਿ ਸਕਦੇ ਆ, ਕਿਉਂਕਿ AI sofa ਤਾਂ ਫੀਚਰ ਆ ਤੇ II sofa ਤਾਂ ਹੈ ਕਿਉਂਕਿ ਜਦੋਂ ਮਾਰਕੀਟ 'ਚ ਜਾਊਗਾ ਤੇ ਮਾਰਕੀਟ ਦੀ ਕਰਾ ਦੇਣੀ ਆ II। ਜੇ II ਦੀ ਗੱਲ ਆ ਤਾਂ ਫਿਰ ਤੁਸੀਂ ਸਮਝ ਹੀ ਗਏ ਹੋਣਗੇ ਮੇਰੇ ਨਾਲ ਖੜੇ ਆ ਕਈ। ਆ ਜਾਓ, AI ਸੋਫਾ ਦਿਖਾਉਣਾ ਪਹਿਲਾਂ ਸਾਰਿਆਂ ਨੂੰ ਪਹਿਲਾਂ।
ਹਾਂਜੀ, ਬਿਲਕੁਲ ਭਾਜੀ।
ਪ੍ਰੀਤ, ਆ ਸੋਫਾ ਏ AI sofa. Prince, AI sofa। ਪਹਿਲਾਂ ਕੱਪੜੇ ਦੀ ਗੱਲ ਕਰ, ਕੱਪੜਾ AI sofa ਬਣਿਆ ਕਿਹੜੇ ਕੱਪੜੇ ਨਾਲ ਆ?
ਬਿਲਕੁਲ ਭਾਜੀ, ਇਹ ਬੁਕਲੇ ਫੈਬਰਿਕ ਹੈ ਭਾਜੀ ਲੱਗਾ ਹੋਇਆ।
ਹਾਂ
ਤੁਸੀਂ 2026 ਦੀ ਪਹਿਲੀ ਵੀਡੀਓ ਸ਼ੂਟ ਕਰਨ ਲੱਗੇ ਹੋ ਸਾਡੀ।
ਹਾਂ,
2026 ਤੁਹਾਨੂੰ ਨਵੇਂ ਮਾਡਲ ਦੇ ਰਹੇ ਆਪਾਂ ਸਾਰੇ ਹੁਣ।
2026 AI ਦਾ ਯੁੱਗ ਆ ਗਿਆ ਤੇ AI sofa ਆ ਗਿਆ ਸੱਜਣੋ। AI feature ਬਾਅਦ ਚ ਦੱਸਾਂਗੇ, ਕੱਪੜਾ ਦੱਸ ਕਿਹੜਾ।
ਕੱਪੜਾ ਬੁਕਲੇ ਫੈਬਰਿਕ ਹੈ ਭਾਜੀ, ਟਾਵਲ ਫਿਨਿਸ਼ ਵਾਲਾ ਫੈਬਰਿਕ ਹੈਗਾ। ਕਸਟਮਾਈਜੇਸ਼ਨ ਸਾਰੀ ਅਵੇਲੇਬਲ ਹੈ ਆਪਣੇ ਕੋਲ। ਤੁਹਾਨੂੰ ਪਤਾ ਜੋ ਵੀ ਕਸਟਮਰ ਲੈ ਕੇ ਆਉਂਦਾ, ਡਿਮਾਂਡ ਆਪਣੀ ਉਹਨੂੰ ਆਪਾਂ ਪੂਰੀ ਕਰੀਦੀ ਹੈ। ਹੁਣ ਇਹਦੀ ਜਿਹੜੀ ਮਤਲਬ ਜੋ ਸਪੈਸੀਫਿਕੇਸ਼ਨਸ ਹੈਗੀਆਂ, ਦੇਖੋ ਹੁਣ ਇਹ ਸੋਫਾ ਜਿਹੜਾ ਹੈਗਾ, ਇਹਦੀ ਜਿਹੜੀ ਬੈਕ ਹੈ, ਜਿਹੜੀ ਇਹਦੀ ਬੈਕ ਹੈਗੀ ਹੈ, ਇਹ ਹੈਗੀ ਮੂਵੇਬਲ।
ਹਾਂ, ਫੀਚਰ ਸ਼ੁਰੂ ਹੋ ਗਏ, ਫੀਚਰ ਸ਼ੁਰੂ ਹੋ ਗਏ।
ਇਹਨੂੰ ਤੁਸੀਂ ਚੱਕ ਕੇ ਭਾਵੇਂ ਜਿੱਥੇ ਮਰਜ਼ੀ ਕਰ ਲਓ। ਤੇ ਇਹਦੇ ਨਾਲ ਨੀਚੇ ਨਾ ਇੱਕ ਮੈਗਨੇਟ ਟਾਈਪ ਜਿੱਦਾਂ ਤੁਸੀਂ ਕਹਿ ਸਕਦੇ ਹੋ, ਇਹਦੇ ਤੁਸੀਂ ਬੈਠੋਗੇ ਨਾ, ਇਹ ਗਿਰਨੀ ਨਹੀਂ ਹੈ। ਹੈਗੀ ਮੂਵੇਬਲ ਹੈ ਬਟ ਇਹ ਗਿਰੇਗੀ ਨਹੀਂ, ਤੁਸੀਂ ਜਿੱਦਾਂ ਮਰਜ਼ੀ ਧਾਕ ਲਾ ਕੇ ਬਹਿ ਜਾਓ ਉੱਤੇ।
ਮਤਲਬ ਇਹਦੇ ਨਾਲ ਤੁਸੀਂ ਜਿਵੇਂ ਮਰਜ਼ੀ ਢਾਕ ਲਾਓ, ਇਹਨੂੰ AI sofa ਇਸੇ ਕਰਕੇ ਕਿਹਾ ਜਾਂਦਾ ਵੀ ਇਹਨੂੰ ਤੁਸੀਂ ਕਿਸੇ ਵੀ ਥਾਂ ਤੇ ਮੂਵ ਕਰਕੇ ਇਹਦਾ ਕੋਈ ਵੀ ਰੂਪ ਕੋਈ ਵੀ ਰੂਪ ਦੇ ਸਕਦੇ ਆ, ਕਿਸੇ ਵੀ ਹਿਸਾਬ ਨਾਲ ਮਹਿਫਲ ਬਣਾ ਲਓ, ਇਹਨੂੰ ਤੁਸੀਂ ਗੋਲ ਲਾ ਲਓ, ਇਹਨੂੰ ਤੁਸੀਂ ਚੌਰਸ ਲਾ ਲਓ, ਇਹਨੂੰ ਤੁਸੀਂ ਲੰਬਾ ਲਾ ਲਓ, ਇਹਨੂੰ ਤੁਸੀਂ ਕਿਸੇ ਹਿਸਾਬ ਨਾਲ।
ਬਿਲਕੁਲ ਭਾਜੀ, ਬਿਲਕੁਲ।
ਹੋਰ ਤਾਂ ਹੋਰ ਇਹਦਾ ਆਹ ਸਰ੍ਹਾਣਾ ਇਹ ਵੀ ਉਵੇਂ ਹੀ ਆ, ਇਹਦਾ ਫੀਚਰ ਵੀ ਉਹੀ ਆ, ਜਿੱਥੇ ਟਿਕ ਗਿਆ ਬਸ ਟਿਕ ਗਿਆ। ਕਿਸੇ ਵੀ ਥਾਂ ਹਰ ਵਾਰੀ ਰਿਸ਼ਤੇਦਾਰ ਆਊਗਾ ਤੇ ਤੁਹਾਡੇ ਘਰੇ ਉਹੀ ਸੋਫੇ ਨੂੰ ਵੱਖਰੇ ਤਰੀਕੇ ਨਾਲ ਲੱਗਿਆ ਦੇਖੋ।
ਬਿਲਕੁਲ ਸਰ, ਬਿਲਕੁਲ। ਹਰ ਇੱਕ ਪਾਰਟ ਨੂੰ ਤੁਸੀਂ ਕਿਸੇ ਵੀ ਜਗ੍ਹਾ ਤੇ ਐਡਜਸਟਮੈਂਟ ਕਰ ਸਕਦੇ ਹੋ ਇਹਦੀ।
ਹਾਂ ਹਾਂ, ਇਹਦੇ ਵਿੱਚ ਤੁਸੀਂ ਆਹਾ ਇਹਦੇ ਭੈਣ ਭਰਾਈ, ਆਹਾ ਇਹਦੇ ਭੈਣ ਭਰਾ ਜਿਹੜੇ ਇਹ ਵਧਾਉਣੇ ਘਟਾਉਣੇ ਵਧਾ ਸਕਦੇ।
ਬਿਲਕੁਲ। ਹੁਣ ਇਸ ਤਰ੍ਹਾਂ ਹੀ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਇਹਦਾ ਪਰਿਵਾਰ ਵੱਡਾ ਕਰਨਾ ਛੋਟਾ ਕਰਨਾ ਤੁਹਾਡੀ ਮਰਜ਼ੀ
ਸੈਂਟਰ ਸਿਟਿੰਗ ਬਾਹਰ ਕੱਢ ਸਕਦੇ ਹੋ ਕਿਤੇ ਵੀ, ਮਤਲਬ ਐਡਜਸਟਮੈਂਟ ਪੂਰੇ ਕਿਸੇ ਵੀ ਰੂਮ ਦੇ ਵਿੱਚ ਹੋ ਜਾਏਗੀ ਐਡਜਸਟਮੈਂਟ ਦੀ।
ਹੈ ਨਾ। ਇਹ ਆਈ ਸੋਫਾ, ਇਹ ਆਈ ਸੋਫਾ। ਆ ਜਾਓ ਪ੍ਰੀਤ, ਆ ਜਾਓ ਅੱਗੇ ਆ।
ਬਿਲਕੁਲ ਭਾਜੀ। ਹੁਣ ਇੱਕ ਆਹ ਮਾਡਲ ਦੇਖੋ ਸਾਡਾ, ਇਹ ਵੀ ਨਵਾਂ ਮਾਡਲ ਆਇਆ।
ਉਰੇ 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 ਉਰੇ। ਹੁਣ ਤੁਹਾਡਾ ਆਹ ਲੈਣ ਦਾ ਪੂਰਾ ਮਨ ਹੋ ਗਿਆ ਨਾ, ਲੈ ਹੁਣ ਇਹ ਤੇ ਨਿਗਾਹ ਮਾਰੋ।
ਇਹ ਵੀ ਭਾਜੀ 2026 ਦਾ ਪਹਿਲਾ ਸਾਡਾ ਮਾਡਲ ਹੈ। ਇਹ ਵੀ ਤੁਹਾਡੀ ਵੀਡੀਓ ਵਿੱਚ ਤੁਹਾਡੇ ਵਿਊਅਰਸ ਦੇਖ ਰਹੇ ਨੇ, ਸਭ ਤੋਂ ਪਹਿਲਾਂ ਜਲੰਧਰ ਛੱਡੋ, ਪੂਰੇ ਪੰਜਾਬ 'ਚ ਕਿਤੇ ਨਹੀਂ ਸੋਫਾ ਤੁਹਾਨੂੰ ਇਹ ਵਾਲਾ ਮਿਲਣਾ।
ਹਾਂ, ਜਾਂ ਤਾਂ ਆਹ ਚੀਜ਼ ਤੁਸੀਂ ਗੁਰਦਾਸ ਮਾਨ ਦੇ ਗੀਤਾਂ 'ਚ ਦੇਖੀ ਹੈ ਡਫਲੀ, ਤੇ ਜਾਂ ਤੁਸੀਂ ਇੱਥੇ ਡਫਲੀ ਸੋਫਾ ਚੱਕੋ, ਗੁਰਦਾਸ ਮਾਨ ਦੇ ਘਰੇ ਜਾਣਾ ਇਹ ਸੋਫਾ। ਇਹ ਗੁਰਦਾਸ ਮਾਨ ਸਪੈਸ਼ਲ ਸੋਫਾ ਆਪਾਂ ਕਹਿ ਸਕਦੇ ਹਾਂ। ਆ ਜਾਓ, ਆ ਜਾਓ, ਗੁਰਦਾਸ ਮਾਨ ਦੇ ਫੈਨਸ ਲਈ ਸਪੈਸ਼ਲ ਸੋਫਾ ਕਹਿ ਸਕਦੇ ਹਾਂ ਆਪਾਂ।
ਬਿਲਕੁਲ ਜੀ।
ਆ ਜਾਓ ਅੱਗੇ ਆ ਪ੍ਰੀਤ, ਆ ਆ ਗਿਆ, ਲੈ ਕਰ ਗੱਲ।
ਹੁਣ ਇਹਦੇ ਤੁਸੀਂ ਨਾ ਲੈਗਸ ਤੇ ਨਜ਼ਰ ਮਾਰੋਗੇ ਨਾ, ਤੇ ਲੈਗਸ ਦੇ ਮਤਲਬ ਡਿਫਰੈਂਟ ਹੈ ਬਿਲਕੁਲ।
ਹੂੰ
ਲੈਗਸ ਨਹੀਂ ਹੈਗੇ ਪ੍ਰੋਪਰ, ਨੀਚੇ ਨਾ ਫਰਮਾ ਬਣਿਆ ਹੋਇਆ ਲੱਕੜ ਦਾ ਬਣਾ ਕੇ, ਪਲਾਈ ਦਾ ਬਣਾ ਕੇ ਨਾ, ਫਲੈਕਸੀ ਪਲਾਈ ਦਾ, ਫਿਰ ਇਹਦੇ ਮਤਲਬ ਨੀਚੇ ਲੈਗਸ ਦਾ ਪ੍ਰੋਵੀਜ਼ਨ ਦਿੱਤੀ ਹੋਈ ਹੈ।
ਹੂੰ
ਤੁਸੀਂ ਚੀਜ਼ ਦੇਖੋ ਕਿੱਡੀ ਪਿਆਰੀ ਲੱਗਦੀ ਵੀ ਨੀਚੋਂ ਬੇਸ ਦਾ।
ਹੂੰ
ਇਹਦੇ ਵਿੱਚ ਜਿਹੜਾ ਸੈਂਟਰ ਟੇਬਲ ਰੱਖਿਆ ਹੋਇਆ ਪੋਲਿਸ਼ ਨਾਲ ਆਪਾਂ ਮੈਚ ਕਰਕੇ ਰੱਖਿਆ ਹੋਇਆ, ਤਿੰਨ ਵਾਲਾ, ਤਿੰਨ ਸੈਂਟਰ ਟੇਬਲਸ ਹੈ, ਤਿੰਨ ਵਾਲਾ ਸੈੱਟ।
ਆਪਾਂ ਕਈ ਫਰਨੀਚਰ ਤੇ ਖੜੇ ਆ, ਕਈ ਫਰਨੀਚਰ ਤੇ ਖੜੇ ਆ ਆਪਾਂ ਜਲੰਧਰ ਦੇ ਵਿੱਚ, ਕਰਤਾਰਪੁਰ ਅੰਮ੍ਰਿਤਸਰ ਰੋਡ ਤੇ। ਪ੍ਰੀਤ ਕਰ ਗੱਲ ਪੁੱਤ, ਕਰ ਗੱਲ ਸੋਹਣਿਆ, ਕਰ ਗੱਲ। ਹੈਂ
ਇਹ ਵਾਲਾ ਸੋਫਾ ਵੀ ਕਾਫੀ ਕੰਫਰਟੇਬਲ ਵੀ ਕਾਫੀ ਸੋਫਾ ਹੈ ਵਾਲਾ। ਤੇ ਜਿੱਦਾਂ ਹੁਣ ਕਈ ਪੋਡਕਾਸਟ ਚੱਲਦੇ ਆ, ਉੱਥੇ ਰੱਖਣਾ ਨਾ ਸੋਫਾ ਇੱਦਾਂ ਦਾ ਕੁਝ ਜ਼ਿਆਦਾ ਲੁੱਕ, ਅੱਛੀ ਲੁੱਕ ਆਏਗੀ ਇਸ ਚੀਜ਼ ਦੀ।
ਹੂੰ ਗੱਲ ਸਮਝ ਆਉਂਦੀ ਆ ਕਿ ਨਹੀਂ ਆਉਂਦੀ? ਐ ਪ੍ਰੀਤ ਐ ਕਰਕੇ ਇੱਥੇ ਮੈਂ ਬੈਠਾ, ਇੱਥੇ ਮੇਰੇ ਉਹ ਮੈਕ ਲੱਗਿਆ ਹੋਇਆ, ਮੈਂ ਐ ਕਰਕੇ ਗੱਲ ਕਰ ਰਿਹਾ ਐ, ਠੀਕ ਆ। ਇਧਰਲੇ ਪਾਸੇ ਮਹਿਮਾਨ ਬੈਠਾ, ਇਹ ਉਹ ਚੀਜ਼ ਵਾਸਤੇ ਸੋਫਾ ਬਣਿਆ।
ਬਿਲਕੁਲ ਭਾਜੀ, ਬਿਲਕੁਲ।
ਗੱਲ ਬਣ ਗਈ। ਇਹੋ ਜਿਹੇ ਅਨਮੋਲ ਕਵਾਤਰੇ ਹੁਣਾਂ ਦੇ ਲੱਗੇ ਵੇ ਆ ਮੱਲਾ ਸਟੂਡੀਓ ਦੇ ਵਿੱਚ, ਹਨਾ ਬਾਈ?
ਬਿਲਕੁਲ ਭਾਜੀ, ਬਿਲਕੁਲ। ਹੁਣ ਇੱਕ ਇਹ ਵਾਲਾ ਸੋਫਾ ਵੀ ਦੇਖੋ ਭਾਜੀ, ਇਹ ਵੀ ਨਵਾਂ ਸੋਫਾ ਤੁਹਾਡੀ ਵੀਡੀਓ I think ਪਹਿਲੀ ਵਾਰ ਹੀ ਚੱਲਾ ਇਹ ਵਾਲਾ।
ਆਹ ਲੈ। ਹਾਂ
ਤੇ ਇਹ ਵਾਲਾ ਵੀ ਸੋਫਾ ਦੋ ਫੈਬਰਿਕ ਯੂਜ਼ ਕੀਤੇ ਹੋਏ ਆ, ਬੁਕਲੇ ਫੈਬਰਿਕ ਹੈ, ਲੈਦਰਾਈਟ ਲੱਗੀ ਹੋਈ ਹੈ।
ਹੂੰ
ਹੁਣ ਇਹਦੇ ਵਿੱਚ ਵੀ ਕਸਟਮਾਈਜੇਸ਼ਨ ਆਪਾਂ ਨੂੰ ਜੋ ਚਾਹੀਦੀ ਉਹ ਹੋ ਜੂਗੀ। ਉਹ ਵੀ ਪ੍ਰੋਪਰ ਸਾਗਵਾਨ ਦੇ ਵਿੱਚ ਬਣਿਆ ਹੋਇਆ, ਕੰਫਰਟੇਬਲ ਬਹੁਤ ਜ਼ਿਆਦਾ ਸੋਫਾ।
ਤੇ ਕੱਪੜਾ ਜੋ ਤੁਹਾਨੂੰ ਕਲਰ ਅੱਛਾ ਲੱਗੇਗਾ ਉਹ ਵੀ ਹੋ ਜਾਊਗਾ। ਲੈਗ ਦੇ ਦੇਖੋ, ਲੈਗ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਸਾਗਵਾਨ ਦੇ ਵਿੱਚ ਹੈਗਾ। ਹੁਣ ਇਹਦੇ ਵਿੱਚ ਜਿਹੜਾ ਸੈਂਟਰ ਟੇਬਲ ਰੱਖਿਆ ਹੋਇਆ, ਤੁਸੀਂ ਉਹਨੂੰ ਨਜ਼ਰ ਮਾਰੋਗੇ ਨਾ, ਨੀਚੇ ਕੋਈ ਲੱਕੜ ਦਾ ਬੇਸ ਨਹੀਂ ਹੈ, ਪੂਰਾ ਦਾ ਪੂਰਾ ਮਾਰਬਲ ਹੈ ਦੇਖੋ।
ਪੂਰਾ ਪੂਰਾ ਮਾਰਬਲ ਹੀ ਨਾ, ਮਾਰਬਲ ਦਾ ਹੀ ਪ੍ਰੀਤ, ਥੱਲੇ ਤੋਂ ਲੈ ਕੇ ਇੱਧਰ ਤੱਕ ਫੁੱਲ ਬਾਡੀ।
ਮੋਲਡਿੰਗ ਵਾਲਾ ਮਾਰਬਲ ਹੈ ਪ੍ਰੋਪਰ। ਤੇ ਹੋਰ ਵੀ ਇਹਦੇ ਵਿੱਚ ਕਾਫੀ ਡਿਜ਼ਾਈਨ ਹੈਗੇ ਸੈਂਟਰ ਟੇਬਲਸ ਦੇ ਵਿੱਚ ਵੀ।
ਆ ਜਾਓ ਅੱਗੇ, ਆ ਜਾਓ ਅੱਗੇ, ਵਧੋ ਅੱਗੇ, ਵਧੋ ਅੱਗੇ, ਵਧੋ
ਆ ਜਾਓ ਜੀ।
ਅੱਗੇ ਵਧੋ।
ਹੁਣ ਇਹ ਦੇਖੋ, ਕਸਟਮਰ ਨੇ ਆਪਣੇ ਰੂਮ ਦੇ ਅਕੋਰਡਿੰਗ ਬਲੂ ਕਲਰ ਦਾ ਬਣਵਾਇਆ ਹੋਇਆ। ਆਪਾਂ ਨੂੰ ਕਸਟਮਾਈਜੇਸ਼ਨ ਵੀ ਜੋ ਵੀ ਤੁਸੀਂ ਕਹੋਗੇ, ਕਸਟਮਰ ਤੁਹਾਡੇ ਜੋ ਵੀ ਕਹਿਣਗੇ, ਵਿਊਅਰਸ ਤੁਹਾਡੇ, ਆਪਾਂ ਉਹਦੇ ਅਕੋਰਡਿੰਗ ਤੁਹਾਨੂੰ ਕਲਰ ਵੀ ਬਣਾ ਕੇ ਦੇ ਦਾਂਗੇ।
ਕਈ ਵਾਰੀ ਨਾ ਐਵੇਂ ਚੀਜ਼ ਪਈ ਜਿਹੜੀ ਹੁਣ ਉਹਨਾਂ ਦੇ ਪਰਦਿਆਂ ਪੁਰਦਿਆਂ 'ਚ ਜਦੋਂ ਇਹ ਪਈ ਹੋਈ ਰੂਮ ਦੇ ਕਲਰ ਦੇ ਨਾਲ ਇਹਦਾ ਕੰਬੀਨੇਸ਼ਨ ਬਣਿਆ, ਉਦੋਂ ਇਹਨੇ ਉੱਠਣਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਰੂਮ ਦੇ ਅਕੋਰਡਿੰਗ ਵੀ ਬਣਿਆ ਹੋਇਆ, ਇੱਕ ਸਾਈਡ ਛੋਟੀ, ਇੱਕ ਸਾਈਡ ਵੱਡੀ ਹੈ, ਜੋ ਉਹਨਾਂ ਦੀ ਵਾਲ ਸੀਗੀ ਉਹਦੇ ਅਕੋਰਡਿੰਗ ਬਣਿਆ ਹੋਇਆ।
ਪ੍ਰੀਤ ਅੰਦਰ ਆ ਜਾਓ, ਅੰਦਰ ਆ ਜਾਓ, ਅੰਦਰ ਆ ਜਾਓ, ਅੰਦਰ ਆ ਜਾਓ ਮੇਰੇ ਸ਼ੇਰ, ਅੰਦਰ ਆ ਜਾਓ, ਅੰਦਰ ਆ ਜਾਓ ਬੱਚਿਓ, ਅੰਦਰ ਆਓ, ਉਰੇ ਆਓ, ਉਰੇ ਆਓ। ਦੇਖ ਪ੍ਰੀਤ, ਬੈੱਡ ਲਾ ਕੇ ਦਿਖਾਇਆ ਤੇਰੇ ਯਾਰ ਨੇ। ਆਹ ਬੈੱਡ ਸਾਗਵਾਨ ਦਾ,
ਬਿਲਕੁਲ ਭਾਜੀ, ਸਾਰੀ ਸਾਗਵਾਨ ਦੀ ਲੱਕੜੀ ਹੈ।
ਇਹਦੀ ਪਾਲਿਸ਼ ਕਿਉਂ ਵੱਖਰੀ ਆ? ਇਹਦੀ ਪਾਲਿਸ਼ ਦੇ ਵਿੱਚ ਦੀ ਮੂੰਹ ਕਿਉਂ ਦਿਸਦਾ?
ਸਰ ਹੁਣ ਇਹਦੀ ਪੋਲਿਸ਼ ਦੇ ਕਰਕੇ ਦੇਖੋ ਕਿੰਨੀ ਗ੍ਰੇਸ ਆ ਰਹੀ ਹੈ। ਰੂਮ ਦੇ ਵਿੱਚ ਇੱਕ ਸੀ ਗ੍ਰੀਨ ਕਲਰ ਪੇਂਟ ਕੀਤਾ ਹੋਇਆ, ਵਾਈਟ ਕਲਰ ਦਾ ਬੈੱਡ ਹੈ, ਕੰਬੀਨੇਸ਼ਨ ਬਹੁਤ ਪਿਆਰਾ ਲੱਗਦਾ ਪਿਆ। ਇੱਕ ਤਾਂ ਜੇ ਪੋਲਿਸ਼ ਇਹਨੂੰ ਨਾਰਮਲ ਕਰਨੀ ਹੈ, ਸਾਗਵਾਨ ਦੀ ਜੋ ਲੱਕੜੀ ਦਿਖਾਣਾ ਚਾਹੁੰਦੇ ਹੋ, ਰੇਸ਼ੇ ਦਿਖਾਣਾ ਚਾਹੁੰਦੇ ਹੋ, ਉਹ ਵੀ ਹੋ ਜਾਏਗੀ। ਵੈਸੇ ਡਿਫਰੈਂਟ ਪੋਲਿਸ਼ ਅੱਜਕੱਲ੍ਹ ਚੱਲਦੀ ਪਈ ਹੈ ਕਨਸੈਪਟ ਦੇ ਅਕੋਰਡਿੰਗ।
ਤੇ ਆਹ ਕੁਰਸੀਆਂ ਦਾ ਨਾਲ ਕੰਬੀਨੇਸ਼ਨ ਆ ਇਹਦੇ।
ਕੰਬੀਨੇਸ਼ਨ ਸਰ ਉਹਦੇ ਨਾਲ ਕੀਤਾ ਹੋਇਆ ਬਿਲਕੁਲ ਪੋਲਿਸ਼ ਦਾ।
ਆਹ ਦੇਖ ਇਧਰਲੇ ਪਾਸੇ ਵਾਲੀਆਂ ਜਿਹੜੀਆਂ ਕਰਨੇ ਆ ਨਾ, ਆਹ ਪੁੱਤ, ਆਹ ਸਾਗਵਾਨ ਦੀਆਂ ਕੁਰਸੀਆਂ ਇਹ ਨਾਲ ਧਰ ਕੇ ਦਿਖਾਈਆਂ, ਬਣਾ ਕੇ ਦਿਖਾਇਆ ਮਾਹੌਲ ਮਾਹੌਲ।
ਇਹ ਵੀ ਸਾਗਵਾਨ ਦੇ ਵਿੱਚ ਹੈਗੀ।
ਆਹ ਸੀ ਉਰੇ,
ਹਰ ਇੱਕ ਸਟੂਡੀਓ ਵਿੱਚ ਸੇਮ ਸੈਟਅਪ ਆਪਾਂ ਲਗਾਏ ਹੋਏ ਆ। ਜਿੱਦਾਂ ਹੁਣ ਇਹ ਡਿਫਰੈਂਟ ਬੈੱਡ ਆ ਗਿਆ, ਇਹਦੇ ਨਾਲ ਵੀ ਆਪਾਂ ਕੰਬੀਨੇਸ਼ਨ ਬਣਾਇਆ ਹੋਇਆ ਚੇਅਰਸ ਦਾ ਵੀ, ਪਲੱਸ ਇਹਦਾ ਜਿਹੜਾ ਬੈੱਡ ਦਾ ਡਿਜ਼ਾਈਨ ਉਹ ਬਹੁਤ ਪਿਆਰਾ ਹੈ।
ਇਹ ਬੜਾ ਪੂਰਾ ਪੂਰਾ ਠੋਕਿਆ ਵਿੱਚ ਪ੍ਰੀਤ ਓਏ ਇਹਦੇ।
ਪੂਰਾ ਬਿਲਕੁਲ ਬਿਲਕੁਲ ਪੂਰਾ ਤੁਹਾਡੇ ਰੂਮ ਦੇ ਅਕੋਰਡਿੰਗ ਵੀ ਤੁਹਾਨੂੰ ਆਪਾਂ ਕਸਟਮਾਈਜ਼ ਕਰਕੇ ਦੇ ਸਕਦੇ ਹਾਂ। ਤੁਹਾਡੇ ਰੂਮ ਦੇ ਵਿੱਚ ਜੋ ਡਿਜ਼ਾਈਨਿੰਗ ਹੈਗੀ ਹੈ ਉਹਦੇ ਅਕੋਰਡਿੰਗ ਵੀ ਆਪਾਂ ਤੁਹਾਨੂੰ ਪੂਰਾ ਪੂਰਾ ਬਣਾ ਕੇ ਦੇ ਸਕਦੇ ਹਾਂ।
ਆਹ ਦੇਖ ਪੂਰਾ ਪੂਰਾ ਠੋਕਿਆ ਯਾਰ ਵਿੱਚ। ਬੜਾ ਕੀਤੀ ਕਮਾਲ। ਆ ਜਾ ਇੱਕ ਆਹੋ ਓਏ, ਲੈ ਕਰੋ ਗੱਲ, ਆ ਲੈ ਆ ਕਰੋ ਗੱਲ। ਦੋ ਲਾ ਕੇ, ਇੱਕ ਲਾ ਕੇ ਇਹਨੂੰ ਤਣੀ ਤੇ ਬੰਦਾ ਬਾਜ਼ਾਰ ਬੀਬੀ ਗੇੜਾ ਦੇ ਆਵੇ ਤੇ ਅਗਲਾਂ ਦਾ ਪਰਸ ਹੀ ਕਿੱਡਾ ਚੰਗਾ ਲੈ ਹੈਂ, ਇਹਨੂੰ ਤਣੀ ਲਾਈ ਹੋਵੇ ਇੱਕ ਹੈਂ।
ਬਿਲਕੁਲ।
ਐ ਹੁਣ ਬਹਿ ਕੇ ਕਰਨੇ ਆਏ, ਮੈਂ ਫੋਟੋ ਪਾਈ ਐ ਕਰਕੇ ਐ ਕਰਕੇ, ਵੱਡੇ ਢਿੱਡ ਵਾਲੇ ਬੰਦੇ ਦਾ ਨਾਲ ਤਾਂ ਢਿੱਡ ਕਵਰ ਹੋ ਜਾਂਦਾ, ਨਾਲੇ ਆਹ ਚੀਜ਼ ਸੋਹਣੀ ਆ ਜਾਂਦੀ ਹੈ ਵਿੱਚ। ਆਜੋ ਚੱਲ ਗਏ ਮੇਰੇ ਸ਼ੇਰ, ਆਓ ਚੱਲ ਗਏ, ਮੈਂ ਤੁਹਾਨੂੰ ਹੋਰ ਦਿਖਾਉਣਾ ਮਾਹੌਲ।
ਹੁਣ ਇੱਕ ਇਹ ਵਾਲਾ ਬੈੱਡ ਦੇਖੋ ਭਾਜੀ, ਬੈੱਡ ਦਾ ਕਲਰ ਬਹੁਤ ਪਿਆਰਾ ਹੈ, ਜੋ ਪਿੱਛੇ ਇੰਟੀਰੀਅਰ ਲੱਗਾ ਹੋਇਆ, ਜੋ ਵਾਲ ਦੇ ਅਕੋਰਡਿੰਗ ਤੁਹਾਡੇ, ਜਦੋਂ ਹੁਣ ਤੁਹਾਡੇ ਘਰ ਸਪੋਜ਼ ਇਦਾਂ ਦਾ ਪੇਂਟ ਹੋਇਆ ਪਿਆ, ਤੁਹਾਨੂੰ ਪਤਾ ਲੱਗੂਗਾ ਇੱਥੇ ਬੈੱਡ ਲੱਗਾ ਤੁਹਾਡਾ ਕਿੱਦਾਂ ਦਾ ਲੱਗੂਗਾ।
ਦੇਖ। ਇਹ ਸਾਗਵਾਨ ਚ ਹੀ ਹੈ ਵੀ
ਸਾਗਵਾਨ ਭਾਜੀ, ਪ੍ਰੋਪਰਲੀ ਸਾਗਵਾਨ ਹੈਗਾ ਵੀ।
ਸਾਗਵਾਨ
ਇਹਦੇ ਨਾਲ ਹੀ ਆਪਾਂ ਕੰਬੀਨੇਸ਼ਨ ਦਿੱਤਾ ਹੋਇਆ ਚੇਅਰ ਦਾ ਵੀ, ਗੋਲਡਨ ਕਲਰ ਦੀ ਚੇਅਰਸ ਹੈਗੀਆਂ।
ਆ। ਉਹ ਆ ਗਿਆ ਹਾਥੀ ਦੇ ਕੰਨਾਂ ਵਰਗਾ ਸੋਫਾ ਆ ਬੈੱਡ।
ਹਾਂਜੀ ਭਾਜੀ, ਹੁਣ ਇਹ ਹੈਗਾ ਫਾਈਬਰ ਰੇਜ਼ਨ ਵੁੱਡ ਹੁੰਦੀ ਹੈ, ਇਹ ਉਹਦੇ ਵਿੱਚ ਬਣਿਆ ਹੋਇਆ।
ਹਾਂ, ਇਹ ਸਾਗਵਾਨ ਚ ਨਹੀਂ ਹੈਗਾ, ਇਹ ਰੇਜ਼ਨ ਵੁੱਡ ਹੈ।
ਅੱਛਾ, ਇਹ ਫਾਈਬਰ ਚ ਇਹ ਪੂਰਾ ਸਸਤਾ ਮਿਲ ਜੂ।
ਇਹ ਸਸਤਾ ਹੁੰਦਾ ਬਿਲਕੁਲ, ਉਸ ਤੋਂ ਥੋੜਾ ਜਿਹਾ ਰੇਂਜ ਘੱਟ ਹੁੰਦੀ ਹੈ ਉਹਨਾਂ ਦੀ, ਬਟ ਲੁੱਕ ਵਾਈਜ਼ ਸੇਮ ਹੀ ਹੁੰਦੇ ਨੇ।
ਲੁੱਕ ਵਾਈਜ਼ ਵੀ ਸੇਮ ਹੁੰਦਾ ਤੇ ਹੰਡਣ ਵਾਲਾ ਵੀ ਓਨਾ ਹੀ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ
ਵੀ ਜੇ ਆਪਾਂ ਕਹਿ ਦਈਏ ਵੀ ਹੰਡਣ ਵਾਲੀ ਵੀ ਗੱਲ ਓਨੀ ਹੁੰਦੀ ਹੈ ਵੀ ਐ ਨਹੀਂ।
ਬਿਲਕੁਲ ਭਾਜੀ, ਹੰਡਣ ਵਾਲੀ ਸਮਾਨ ਤੁਹਾਨੂੰ ਮਿਲਣਾ। ਕਈ ਫਰਨੀਚਰ ਤੁਸੀਂ ਆਏ, ਤੁਹਾਨੂੰ ਵਧੀਆ ਸਮਾਨ ਹੀ ਮਿਲੇਗਾ ਇੱਥੇ। ਹੁਣ ਇੱਦਾਂ ਹੀ ਇੱਕ ਇਹ ਵਾਲਾ ਬੈੱਡ ਹੈ।
ਓਏ ਆਹ ਦੇਖੋ ਭਰਾਵਾ, ਆਹ ਦੇਖੋ ਪ੍ਰੀਤ, ਆਹ ਉਹ ਬੈੱਡ ਆ ਪ੍ਰੀਤ ਜਿਹਤੇ ਗੱਦੇ ਲਾਉਣ ਦੀ ਲੋੜ ਹੀ ਕੋਈ ਨਹੀਂ। ਕਰਨੇ ਬੰਦੇ ਨੂੰ ਸੁਪਨਾ ਹੀ ਸਵਰਗਾਂ ਦਾ ਆਉਣਾ, ਲੈ ਪੈ ਕੇ ਸਵਰਗਾਂ ਤੋਂ ਥੱਲੇ ਗੱਲ ਹੀ ਨਹੀਂ ਹੋਣੀ। ਆਹ ਦੇਖ, ਦੇਖ ਕਿੱਡਾ ਸੋਹਣਾ, ਕਿੱਡੀ ਪਾਲਿਸ਼ ਪੂਲਸ਼ ਕਿੱਡੀ ਕਮਾਲ।
ਬਿਲਕੁਲ ਭਾਜੀ ਬਿਲਕੁਲ, ਸਾਰੀ ਪ੍ਰੋਪਰਲੀ PU polish ਹੈਗੀ ਹੈ। ਇਹ ਵੀ ਰੇਜ਼ਨ ਵੁੱਡ ਦੇ ਵਿੱਚ ਬੈੱਡ ਬਣਿਆ ਹੋਇਆ।
ਪ੍ਰੀਤ, ਕੋਈ ਬੰਦਾ ਤੁਹਾਡਾ ਦੇਖਣ ਵਾਲਾ ਜਿਹੜਾ ਕੈਮਰੇ ਦੇਖਦਾ ਬੋਨਲੈਸ ਦਾ ਸ਼ੌਕੀਨ ਹੈਗਾ? ਬੋਨਲੈਸ ਦਾ ਆਜੋ, ਬੋਨਲੈਸ ਸੋਫਾ ਦਿਖਾਉਣਾ ਤੁਹਾਨੂੰ। ਹਿੰਮਤੀ ਬੰਦਿਆਂ ਵਾਸਤੇ ਬੜਾ ਕੁਛ ਆ। ਦੁਨੀਆ ਦਾ ਪਹਿਲਾ ਸੋਫਾ ਕੌਲੀ ਬੰਦਿਆਂ ਵਾਸਤੇ, ਕੌਲੀ ਬੰਦਿਆਂ ਵਾਸਤੇ ਬੋਨਲੈਸ ਸੋਫਾ। ਹੱਡੀ ਹੈ ਨਹੀਂ ਕੋਈ, ਹੱਡੀ ਹੈ ਨਹੀਂ ਕੋਈ, ਹੱਡੀ ਹੈ ਨਹੀਂ।
ਬਹੁਤ ਹੀ ਬਹੁਤ ਹੀ ਕੰਫਰਟੇਬਲ ਸੋਫਾ ਭਾਜੀ ਇਹ ਤਾਂ।
ਉਹ ਮਿੱਤਰ ਨੂੰ ਟੈਗ ਕਰੋ ਜਿਹੜਾ ਕਿਸੇ ਵੀ ਥਾਂ ਬਹਿ ਕੇ ਤੇ ਐ ਨਾਲ ਦੀ ਨਾਲ ਐ ਪੈ ਜਾਂਦਾ, ਉਹਨੇ ਉਹ ਥਾਂ ਨਹੀਂ ਖਰਾਬ ਕਰੂਗਾ, ਬਸ ਐਂ ਹੀ ਪੈ ਜਾਊਗਾ। ਬੋਨਲੈਸ ਸੋਫਾ ਇੱਧਰ ਵੀ ਲੈ। ਹੈਂ, ਮੈਂ ਇੱਕ ਬੰਦੇ ਨੂੰ ਟੈਗ ਕਰਤਾ, ਉਹ ਸਾਡੇ ਕੈਮਰੇ ਤੇ ਹੀ ਆ। ਤੁਸੀਂ ਗਾਹਾਂ ਹਨਾ ਪ੍ਰੀਤ,
ਦੋ ਕਲਰ ਆ ਇਹ 'ਚ ਹੋਰ ਵੀ ਕਲਰ ਹੈਗਾ ਬਿਲਕੁਲ, ਉਹ ਵੀ ਪਿੱਛੇ ਪਿਆ।
ਹਨਾ ਕਲਰ ਆ ਆ ਆ ਕਿਸੇ ਨੇ ਸਿਫਾਰਸ਼ ਨਾਲ ਬਣਾਇਆ ਹਨਾ।
ਇਹ ਕਸਟਮਰ ਦੇ, ਉਹ ਬਿਲਕੁਲ ਕਸਟਮਰ ਦਾ ਬਣਾਇਆ ਆਪਾਂ, 3+2 ਬਣਿਆ ਹੋਇਆ ਉਹਦਾ ਕਸਟਮਰ ਦਾ।
ਹਾਂ,
ਤੇ ਆਪਣੇ ਅਕੋਰਡਿੰਗ ਬਣਾ ਸਕਦੇ ਹੋ ਤੁਸੀਂ ਕਿ ਜਦੋਂ ਹੁਣ ਇਹ ਕਲਰ ਡਿਫਰੈਂਟ ਹੈ, ਲਾਈਟ ਕਲਰ ਹੈ, ਇਹ ਥੋੜਾ ਪਿਸਤਾ ਸ਼ੇਡ ਕਲਰ ਸੀਗਾ, ਜੋ ਕਲਰ ਚਾਹੀਦਾ ਉਹ ਵੀ ਮਿਲ ਜੂਗਾ ਇਹਦੇ ਵਿੱਚ ਤਾਂ।
ਘੌਲੀ ਬੰਦਿਆਂ ਵਾਸਤੇ ਸੋਫਾ ਆ ਜਾਓ।
ਬਿਲਕੁਲ
ਇਹਦੇ ਉੱਤੇ ਕੱਪੜਾ ਜਿਹੜਾ ਲੱਗਿਆ ਉਹ ਲੈਦਰ ਸਵੈਟ ਜੀ ਹੈ।
ਇਹ ਲੈਦਰ ਹੈ ਬਿਲਕੁਲ, ਲੈਦਰਾਈਟ ਹੈ ਸਰ, ਲੈਦਰਾਈਟ ਹੈ।
ਹੈਂ ਪ੍ਰੀਤ, ਸਿੱਖ ਗਏ ਓਏ, ਆਪਾਂ ਸਿੱਖ ਗਏ, ਆਪਾਂ ਸਿੱਖ ਗਏ ਪ੍ਰੀਤ, ਆਪਾਂ ਫਰਨੀਚਰ ਦੀ ਦੁਕਾਨ ਕਰ ਸਕਦੇ ਹਾਂ। ਹੈਂ,
ਹੁਣ ਕਾਰਵਿੰਗ ਵਿੱਚ ਵੀ ਕਾਫੀ ਮਾਡਲ ਆਪਣੇ ਕੋਲ ਆਏ ਹੋਏ ਨਵੇਂ, ਜਿੱਦਾਂ ਆਹ ਦੇਖੋ ਭਾਜੀ, ਆਹ ਤੁਹਾਡੇ ਲੈਫਟ ਲੱਗੇ ਹੋਏ।
ਆ ਦਿਖਾ, ਦਿਖਾ ਸੋਹਣਿਆ, ਦਿਖਾ, ਅਸੀਂ ਵੇਖਣ ਹੀ ਆਏ ਆ। 2026 ਚ ਅਸੀਂ ਦੇਖਦੇ ਹਾਂ ਕਿ ਕਈ ਫਰਨੀਚਰ ਨੇ ਕੀ ਕੀਤਾ। ਆਹ ਦੇਖੋ।
ਬਿਲਕੁਲ ਸਰ, ਸਾਰੇ ਤੁਹਾਨੂੰ ਨਵੇਂ ਮਾਡਲ ਦਿਖਾ ਰਹੇ ਆ 2026 ਦੇ। ਹੁਣ ਇਹ ਵੀ ਰੇਜ਼ਨ ਵੁੱਡ 'ਚ ਬਣਿਆ ਹੋਇਆ ਸੋਫਾ, ਨੈਕਸਟ ਵੀ ਰੇਜ਼ਨ ਵੁੱਡ 'ਚ ਹੈ।
ਅੱਛਾ, ਇਹ ਰੇਜ਼ਰ ਬਾਰਡਰ ਚ ਮੈਂ ਇੱਕ ਗੱਲ ਸੁਣੋ ਮੇਰੇ ਪ੍ਰੀਤ, ਮੇਰੀ ਸੁਣੋ ਇੱਕ ਗੱਲ। ਮੈਂ ਕਹਿੰਦਾ ਕਾਰਵਿੰਗ ਦੀ ਢੂਈ ਤੋੜੀ ਪਈ ਹੈ। ਹੈਂ, ਰੇਜ਼ਰ ਵੁੱਡ ਚ ਇੰਨਾ ਜ਼ਿਆਦਾ ਬਰੀਕ ਡਿਜ਼ਾਈਨ ਨਹੀਂ ਮਿਲਦਾ, ਮੋਟੇ ਮੋਟੇ ਜਿਹੇ ਫੁੱਲ ਜੇ ਹੁੰਦੇ ਆ, ਮੋਟੇ ਮੋਟੇ ਜੇ।
ਬਿਲਕੁਲ ਭਾਜੀ ਬਿਲਕੁਲ ਬਿਲਕੁਲ। ਹੁਣ ਇਹ ਬਿਲਕੁਲ ਸਰ ਬਿਲਕੁਲ, ਉਹ ਮੋਟੇ ਹੁੰਦੇ ਨੇ, ਕਾਫੀ ਹੁੰਦੇ ਨੇ। ਜਿੱਦਾਂ ਹੁਣ ਆ ਵੀ ਦੇਖੋ, ਇਹ ਵੀ ਰੇਜ਼ਨ ਵੁੱਡ 'ਚ ਹੈ, ਇਹਦੀ ਵੀ ਕਾਰਵਿੰਗ ਪ੍ਰੋਪਰ ਕੀਤੀ ਹੈ।
ਹਾਂ, ਅੱਛਾ, ਆ ਵੀ ਰੇਜ਼ਰ ਵੁੱਡ ਚ ਹੀ ਆ।
ਜੀ ਭਾਜੀ ਜੀ।
ਲੈ ਗੱਲ ਕੱਲੇ ਰੇਜਰ ਵੁੱਡ ਦੀ ਨਹੀਂ ਨਾ, ਗੱਲ ਇਹਦੀ ਵੀ ਹੈ ਨਾ, ਜਿਹੜੀਆਂ ਉੱਤੇ ਆਹਾ ਪਾਇਆ ਵਾ, ਆਹ ਫੁੱਲ ਫਲ।
ਹੈਂਡਮੇਡ ਪੈਚ ਵਰਕ ਹੈ ਭਾਜੀ ਇਹ।
ਹੈਂ?
ਹੈਂਡਮੇਡ ਪੈਚ ਵਰਕ ਕੀਤਾ ਉੱਪਰ।
ਐਵੇਂ ਥੋੜਾ ਵੀ ਉੱਤੇ ਠੱਪੇ ਠੋਕਤੇ ਆ, ਮਸ਼ੀਨੀ ਕਢਾਈ ਹੋਈ ਵੀ ਆ ਉੱਪਰਲੇ ਪਾਸੇ।
ਹੁਣ ਇਹ ਆ ਗਿਆ ਸਾਗਵਾਨ ਚ ਭਾਜੀ।
ਆ ਗਿਆ ਸਾਗਵਾਨ ਦੇ ਵਿੱਚ, ਲੈ ਆ ਗਿਆ ਸਾਗਵਾਨ ਦੇ ਵਿੱਚ।
ਹਰ ਇੱਕ ਟੇਬਲ ਦੇ ਨਾਲ ਮਾਰਬਲ ਟੌਪ ਵਾਲਾ ਦਿੱਤਾ ਉੱਪਰ ਤੁਹਾਨੂੰ, ਟੌਪ ਤੇ ਮਾਰਬਲ ਦਿੱਤੇ ਹੋਏ।
ਤੇ ਜਿਹੜਾ ਪ੍ਰੀਤ ਤੈਨੂੰ ਐਦੋਂ ਅੱਗੇ ਦਿਖਾਉਣਾ ਹੈ, ਉਹ ਬਸ ਜਮਾਂ ਨਾਗ ਦਾ ਬੱਚਾ ਦਿਖਾਉਣ ਲੱਗਿਆ ਓਏ, ਜਮਾਂ ਨਾਗ ਦਾ ਬੱਚਾ। ਆ ਕਰੋ ਏ ਗੱਲ, ਇਹ ਬਾਦਲ ਸਾਹਿਬ ਦੇ ਘਰੇ ਜਾਣ ਵਾਲੇ ਸੋਫੇ ਆ ਓਏ। ਪ੍ਰੀਤ ਕਰ ਗੱਲ, ਕਰ ਗੱਲ, ਕੀ ਚੀਜ਼ ਬਣਾਈ ਪਈ ਆ, ਕੀ ਚੀਜ਼ ਬਣਾਈ ਪਈ ਆ। ਇਹ ਪ੍ਰਿੰਸ, ਪਹਿਲਾਂ ਤੁਸੀਂ ਸੁਨਿਆਰੇ ਦਾ ਕੰਮ ਤਾਂ ਨਹੀਂ ਸੀ ਕਰਦੇ ਹੁੰਦੇ?
ਭਾਜੀ ਹੁਣ ਐਕਸਪੀਰੀਅੰਸ ਹੋ ਗਿਆ ਉਸ ਚੀਜ਼ ਦਾ ਵੀ।
ਹੈਂ? ਆਹ ਦੇਖ ਤਾਂ ਸਹੀ, ਟੂਮਾਂ ਘੜੀਆਂ ਪਈਆਂ ਯਾਰ, ਟੂਮਾਂ ਘੜੀਆਂ ਪਈਆਂ ਤਾਂ।
ਉਹਦਾ ਵੀ ਐਕਸਪੀਰੀਅੰਸ ਹੋ ਗਿਆ ਹੁੰਦਾ। ਸਰ ਸਾਰਾ ਹੈਂਡਮੇਡ ਹੈ, ਕਾਰਵਿੰਗ ਜਿੰਨੀ ਵੀ ਤੁਹਾਨੂੰ ਦਿਖਦੀ ਪਈ ਨਾ, ਸਾਰੀ ਹੈਂਡਮੇਡ ਕਾਰਵਿੰਗ ਹੈ ਸਾਗਵਾਨ ਦੇ ਵਿੱਚ। ਇਹਨੂੰ ਟਾਈਮ ਕਾਫੀ ਲੱਗਦਾ ਇਹਨਾਂ ਨੂੰ ਬਣਾਉਣ ਦਾ।
ਆ ਜਾ ਥੋੜਾ ਜਿਹਾ ਇੰਗਲਿਸ਼ ਟਾਈਪ ਥੋੜਾ ਜਿਹਾ ਦੇਖੇ ਕਿ ਸੋਫੇ ਮਾੜਾ ਜਿਹਾ ਪ੍ਰੀਤ, ਆਪਾਂ ਥੋੜਾ ਜਿਹਾ ਆਪਾਂ ਕਹਿ ਲਈਏ ਕਿ ਇਹਨੂੰ ਆਪਾਂ ਕਿਹੜੇ ਸੋਫੇ ਕਹਿ ਸਕਦੇ ਆ ਇਸ ਕੈਟਾਗਰੀ ਨੂੰ?
ਬਿਲਕੁਲ ਬਿਲਕੁਲ ਭਾਜੀ, ਇੱਥੇ ਲੱਗੇ ਹੋਏ ਕਾਫੀ ਡਿਜ਼ਾਈਨ ਉਹ ਵੀ। ਇਹ ਐਲ ਸ਼ੇਪ ਸੋਫਾ ਆ ਗਿਆ ਭਾਜੀ, ਮਾਡਰਨ ਲੁੱਕ ਦੇ ਵਿੱਚ ਆਉਂਦੇ ਜਿੱਦਾਂ। ਐਲ ਸ਼ੇਪ ਸੋਫਾਜ਼ ਹੈ, ਕਸਟਮਾਈਜੇਸ਼ਨ ਵਿੱਚ ਵੀ ਰੂਮ ਦੇ ਅਕੋਰਡਿੰਗ ਜੋ ਵੀ ਕਰਨਾ ਉਹ ਹੋ ਜਾਊਗਾ।
ਹਾਂ,
ਹੁਣ ਇੱਕ ਇਹ ਵੀ ਡਿਜ਼ਾਈਨ ਐਲ ਸ਼ੇਪ ਦੇ ਵਿੱਚ ਹੈਗਾ।
ਇਹਦੇ ਚ ਯਾਰ ਜਦੋਂ ਮੇਰੀ ਨਾ ਨਵੇਂ ਡਿਜ਼ਾਈਨ ਦੇਖਣ ਦੀ ਇੱਛਾ ਪੈਦਾ ਹੁੰਦੀ ਆ, ਉਦੋਂ ਬਸ ਮੈਂ ਕਈ ਫਰਨੀਚਰ ਵਾਲਿਆਂ ਦੇ ਆ ਜਾਂਦਾ ਗੱਡੀ 'ਚ ਵੀ ਯਾਰ ਨਵਾਂ ਕੀ ਆ, ਇਹ ਕਹਿੰਦੇ ਨਵਾਂ।
ਇਹ 'ਚ ਕਾਫੀ ਡਿਜ਼ਾਈਨ ਹੈਗੇ ਆ। ਬਿਲਕੁਲ ਭਾਜੀ, ਹਾਂ ਇਹ ਤਾਂ ਸਟਾਰਟਿੰਗ ਹੈ, ਨਵੇਂ ਸਾਲ ਦੀ ਇਹ ਤਾਂ ਸਟਾਰਟਿੰਗ ਹੈ, ਤੁਹਾਨੂੰ ਹੋਰ ਵੀ ਅੱਗੇ ਕਾਫੀ ਡਿਜ਼ਾਈਨ ਮਿਲਣਗੇ।
ਲੈ ਵੀ ਆਹ ਇਹਨਾਂ ਦਾ ਪ੍ਰੀਤ ਟ੍ਰੈਂਡ ਕਰ ਰਿਹਾ ਸੋਫਾ।
ਇਹ ਤਾਂ ਕਾਫੀ ਮਤਲਬ ਹੌਟ ਸੈਲਿੰਗ ਪ੍ਰੋਡਕਟ ਹੈ ਸਾਡਾ, ਬਹੁਤ ਸੋਹਣਾ ਸੋਫਾ ਹੈਗਾ, ਡਿਜ਼ਾਈਨ ਵਾਈਜ਼ ਵੀ ਕਾਫੀ ਅੱਛਾ ਹੈ ਤੇ ਕੰਫਰਟ ਵੀ ਕਾਫੀ ਹੈ।
ਆਹਾ। ਤੇ ਪ੍ਰਾਈਸ ਵੀ ਬਹੁਤ। ਇੱਕ ਹੋਰ ਗੱਲ ਆ, ਤੁਸੀਂ ਹੁਣ ਪਤਾ ਇੱਥੋਂ ਤੱਕ ਤੁਹਾਡਾ ਕੀ ਸ਼ਿਕਵਾ ਹੋਊਗਾ? ਪਤਾ ਕੀ ਸ਼ਿਕਵਾ ਹੋਣਾ? ਕਿ ਯਾਰ ਤੁਸੀਂ ਰੇਟ ਨਹੀਂ ਦੱਸੇ। ਰੇਟ ਤੁਸੀਂ ਪੁੱਛੋ ਤਾਂ ਸਹੀ, ਪੁੱਛੋ ਤਾਂ ਸਹੀ, ਉਹ ਤੁਸੀਂ ਪੁੱਛੋ ਤਾਂ ਸਹੀ ਸਾਥੋਂ ਰੇਟ, ਫਿਰ ਤੁਹਾਨੂੰ ਦੱਸੀਏ ਅਸੀਂ ਰੇਟ ਵੀ ਕੀ ਰੇਟ ਆ।
ਇੱਕ ਆਹ ਚੀਜ਼ ਦੇਖੋ ਭਾਜੀ,
ਹੈਂ?
ਹੁਣ ਇੱਕ ਆਹ ਦੇਖੋ ਸਾਗਵਾਨ ਦੇ ਵਿੱਚ ਹੈਗਾ ਬਣਿਆ ਹੋਇਆ ਵੀ, ਛੋਟਾ ਜਿਹਾ ਪੀੜਾ ਸੈੱਟ ਹੈ, ਜਿੱਦਾਂ 4 ਸੀਟਰ ਸੋਫਾ ਹੈਗਾ, ਛੋਟੀ ਜਗ੍ਹਾ ਤੇ ਲਗਾਉਣ ਵਾਸਤੇ ਰਾਇਲ ਲੁੱਕ ਦੇ ਵਿੱਚ।
ਹੂੰ ਹੂੰ ਪ੍ਰੀਤ ਪੀੜਾ ਸੈੱਟ ਆ ਓਏ ਵੀਰੇ, ਪੀੜਾ ਸੈੱਟ ਆ। ਇਸ ਤਰ੍ਹਾਂ ਦਾ ਪੀੜਾ ਸੈੱਟ ਦੇਖਿਆ? ਛੋੜੇ ਥਾਂ ਦੇ ਵਿੱਚ ਲੱਗੂਗਾ, ਪੀੜਾ ਸੈੱਟ ਆ। ਹੁਣ ਤੁਸੀਂ ਕਹੋਗੇ ਰੇਟ ਨਹੀਂ ਦੱਸਿਆ। ਵੀਰੇ ਤੁਸੀਂ ਰੇਟ ਪੁੱਛਿਆ? ਪੁੱਛਿਆ ਹੀ ਨਹੀਂ ਦੇ ਪੁੱਛ ਤਾਂ ਆਪਾਂ ਨੂੰ ਦੇਖਣ ਵਾਲੇ ਨੇ ਰੇਟ ਪੁੱਛਿਆ ਹੀ ਨਹੀਂ ਹੁਣ ਤੱਕ।
ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਕੋਈ ਸੁਨੇਹਾ ਆਇਆ ਵੀਰੇ ਤੁਹਾਡੀ ਸਕਰੀਨ ਤੇ ਰੇਟ ਪੁੱਛਣ ਵਾਲਾ ਦਾ? ਰੇਟ ਪੁੱਛੋ ਵੀਰੇ, ਫੋਨ ਲਾਓ, ਰੇਟ ਪੁੱਛੋ। ਆ ਜਾਓ।
ਹੁਣ ਤੁਹਾਨੂੰ ਨਾ ਇੱਕ ਸਪੈਸ਼ਲ ਚੀਜ਼ ਦਿਖਾਣਾ ਭਾਜੀ, ਸਾਹਮਣੇ ਬਿਲਕੁਲ ਸਟੂਡੀਓ ਦੇਖੋ, ਡਾਈਨਿੰਗ ਟੇਬਲ ਜਿਹੜਾ ਲੱਗਾ ਹੋਇਆ ਬਿਲਕੁਲ ਸਾਹਮਣੇ ਤੁਹਾਡੇ ਦੇਖੋ।
ਓਏ ਹੋਏ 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 ਓਏ, ਆਹ ਦੇਖੋ ਕਿੱਥੋਂ ਲਿਆਂਦਾ। ਆਹ ਦੇਖ ਕਿੱਥੋਂ ਲਿਆਂਦਾ। ਆਹ ਦੇਖ ਕੁਰਸੀਆਂ।
ਇਹਦੀ ਜਿਹੜੀ ਇੱਕ ਬੈਂਤ ਹੈਗੀ ਨੇ ਸਾਰੀ ਭਾਜੀ ਹੈਂਡਮੇਡ ਹੈ, ਉਹ ਵੀ ਵੁਡਨ ਬੈਂਤ, ਕੋਈ PVC ਨਹੀਂ ਹੈਗੀ, ਪਲਾਸਟਿਕ ਨਹੀਂ ਹੈਗਾ, ਵੁਡਨ ਬੈਂਤ ਹੈ।
ਮੈਂ ਨਾ ਪ੍ਰੀਤ, ਆਪਾਂ ਜ਼ਿੰਦਗੀ 'ਚ ਜੇ ਕਿਤੇ ਲੈਣੇ ਹੋਏ ਆਪਾਂ ਕਨਫਿਊਜ਼ ਪਰਸਨੈਲਿਟੀ ਬਣ ਜਾਣਾ। ਹਲਵਾਈ ਜਿਵੇਂ ਬਾਸ਼ਨਾ ਨਾਲ ਰੱਜ ਜਾਂਦਾ ਹੁੰਦਾ, ਆਪਣਾ ਉਹ ਪੋਜੀਸ਼ਨ ਬਣ ਜਾਣੀ ਆ। ਹੈ, ਇਹੋ ਜਿਹੀ ਚੀਜ਼ ਦੇਖ ਕੇ ਬੰਦਾ ਕਹਿੰਦਾ ਯਾਰ ਆਹ ਲੈ ਲਈਏ। ਹੈਂ।
ਬਿਲਕੁਲ ਭਾਜੀ, ਇਸ ਤੋਂ ਵੀ ਇੱਕ ਉੱਪਰ ਤੁਹਾਨੂੰ ਚੀਜ਼ ਦਿਖਾਣਾ। ਆ ਦੇਖੋ ਸਾਹਮਣੇ ਕਾਰਵਿੰਗ ਦੇ ਵਿੱਚ ਜਿਹੜਾ ਡਾਈਨਿੰਗ ਟੇਬਲ ਲੱਗਾ ਹੋਇਆ, ਨੈਚੁਰਲ ਓਨੈਕਸ ਮਾਰਬਲ ਉੱਪਰ ਲੱਗਾ ਹੋਇਆ ਉਹਦੇ।
ਹੁਣ ਉਹਨੂੰ ਦੇਖ ਕੇ ਫਿਰ ਬੰਦਾ ਇਹ ਤੇ ਆਉਂਦਾ, ਇਹ ਅਗਲਾ ਦਾ ਆਹ ਲੈ ਲਈਏ।
ਇਹ ਨੈਚੁਰਲ ਓਨੈਕਸ ਮਾਰਬਲ ਹੈ, ਜੋ ਮਤਲਬ ਜੋ ਜ਼ਮੀਨ ਚੋਂ ਨਿਕਲਦੇ ਮਾਰਬਲ ਉਹ ਵਾਲਾ ਹੈ। ਤੇ ਸਾਗਵਾਨ ਦੇ ਵਿੱਚ ਸਾਰੀ ਕਢਾਈ ਕੀਤੀ ਹੋਈ ਹੈ। ਦੇਖੋ ਕਿੱਡੀ ਚੌੜੀ ਲੱਕੜ ਦੇ ਵਿੱਚ ਕਢਾਈ ਕਰੀ ਹੋਈ ਹੈ।
ਹੂੰ
ਦੋ ਵਾਲੀ ਚੇਅਰਸ ਹੋਣਗੀਆਂ ਆਰਮਸ ਵਾਲੀਆਂ, ਮਾਸਟਰ ਚੇਅਰਸ, 6 ਚੇਅਰਸ ਉਹਦੀ ਨਾਰਮਲ ਜਿੱਦਾਂ ਹੁੰਦੀ ਹੈ ਬਿਨਾਂ ਬਾਜ਼ੂ ਤੋਂ।
ਹੂੰ ਹੂੰ
ਕਸਟਮਾਈਜੇਸ਼ਨ 10 ਵਾਲਾ ਬਣਾਉਣਾ ਚ 12 ਵਾਲਾ ਬਣਾਉਣਾ, ਉਹ ਵੀ ਬਣ ਜਾਊਗਾ।
ਦੋ ਦੋ ਬੇਬੇ ਬਾਪੂ ਵਾਸਤੇ ਆਪਾਂ ਦੇਣੀਆਂ ਚੇਅਰਾਂ।
ਬਿਲਕੁਲ ਭਾਜੀ।
ਕੋਈ ਨਵੀਂ ਚੀਜ਼ ਆਈ, ਕੋਈ ਨਵੀਂ?
ਬਿਲਕੁਲ ਸਰ, ਆਹ ਦੇਖੋ ਸੋਫਾ।
ਆ ਆ ਗਿਆ ਪ੍ਰੀਤ ਫਿਰ ਨਵਾਂ।
ਹੁਣ ਇਹ ਵਾਲਾ ਸੋਫਾ ਤੁਸੀਂ ਕਿਤੇ ਵੀ ਨਹੀਂ ਦੇਖਿਆ ਹੋਣਾ ਫਿਲਹਾਲ ਅਜੇ ਤੱਕ ਤਾਂ। ਸੋਫਾ ਦਾ ਡਿਜ਼ਾਈਨ ਦੇਖੋ, ਸਾਗਵਾਨ ਚ ਬਣਿਆ ਹੋਇਆ, ਕਢਾਈ ਚੈੱਕ ਕਰੋ ਤੁਸੀਂ ਇਹਦੀ ਕਿੱਡੀ ਅੱਛੀ ਹੈ।
ਠੀਕ ਹੈ ਕਿ ਨਹੀਂ? ਲੈ।
ਉਹਦੀ ਨੀਚੇ ਲੈਗਸ ਤੇ ਜਿਹੜੀ ਕਢਾਈ ਕਰੀ ਹੋਈ ਹੈ, ਬੈਕ ਸਾਈਡ ਤੇ ਜਿਹੜੀ ਕਢਾਈ ਕਰੀ ਹੋਈ ਹੈ, ਸੈਂਟਰ 'ਚ ਇੱਕ ਛੋਟਾ ਜਿਹਾ ਟੇਬਲ ਦੇ ਦਿੱਤਾ ਹੋਇਆ ਮਾਰਬਲ ਲਗਾ ਕੇ।
ਹੂੰ, ਮੜਿਆ ਪਿਆ ਪ੍ਰੀਤ।
ਆ ਵਿਚਾਲੇ ਵੀ ਲੱਗਿਆ ਪੱਥਰ।
ਬਿਲਕੁਲ, ਸੈਂਟਰ 'ਚ ਵੀ ਮਾਰਬਲ ਰੱਖਿਆ ਹੋਇਆ।
ਯਾਰ ਉਹੀ ਤਾਂ ਗੱਲ ਆ, ਇੱਥੇ ਪੱਥਰ ਠੋਕਿਆ ਪਿਆ ਤੇ ਆਹਾ ਤਾਂ ਦੇਖ ਤਾਂ ਸਹੀ, ਹੈਂ, ਦੇਖ ਤਾਂ ਸਹੀ ਯਾਰ, ਤਾਜ ਮਹਿਲ ਤਾਂ ਬਣਾਇਆ ਪਿਆ। ਲੈ ਆ ਕੁਰਸੀ ਮੈਂ ਤੇਰੇ ਵੱਲ ਨੂੰ ਘੁਮਾਉਣਾ ਮਾੜੀ ਜੀ, ਇਹ ਲੈ ਲੈ, ਮੀਨਾਕਾਰੀ ਤਾਂ ਦੇਖ ਕੀਤੀ ਇਹਦੇ ਉੱਤੇ। ਹੂੰ, ਅੱਜ ਤੋਂ 200 ਸਾਲ ਬਾਅਦ ਇਹੋ ਜਿਹੀਆਂ ਕੁਰਸੀਆਂ ਜਦੋਂ ਕਿਤੋਂ ਲੱਭਣਗੀਆਂ ਤੇ ਲੋਕ ਇਹਨਾਂ ਤੇ ਰਿਸਰਚ ਹੀ ਕਰੀ ਜਾਇਆ ਕਰਨਗੇ ਵੀ ਕਿੱਥੇ ਬਣੀਆਂ ਹੋਣਗੀਆਂ ਇਹ। ਹੈਂ।
ਬਿਲਕੁਲ ਭਾਜੀ, ਹੁਣ ਤੁਹਾਨੂੰ ਇਹ ਵਾਲਾ ਸੋਫਾ ਦੇਖੋ ਇੱਕ, ਇਹਦੇ ਵਿੱਚ ਵੀ ਜਿਹੜਾ ਡਿਜ਼ਾਈਨਿੰਗ ਹੈ ਮਾਰਬਲ ਦਾ, ਉਹ ਵੀ ਕਰਵ ਵਿੱਚ ਡਿਜ਼ਾਈਨ ਕੀਤਾ ਹੋਇਆ, ਕੋਈ ਸਟ੍ਰੇਟ ਨਹੀਂ ਹੈਗੇ।
ਹਾਂ,
ਡਿਜ਼ਾਈਨਰ ਕਾਫੀ ਅੱਛਾ, ਮਤਲਬ ਡਿਜ਼ਾਈਨ ਕਾਫੀ ਅੱਛਾ ਹੈ ਮਾਰਬਲ ਟੌਪ ਦਾ ਜਿਹੜਾ ਟੇਬਲ ਦਾ।
ਜਦੋਂ ਅੱਜ ਤੋਂ ਹਜ਼ਾਰਾਂ ਸਾਲ ਬਾਅਦ ਕਿਤੇ ਧਰਤੀ ਦਾ ਪੁਨਰ ਨਿਰਮਾਣ ਹੋਊਗਾ ਤੇ ਇਹੋ ਜਿਹੀਆਂ ਚੀਜ਼ਾਂ ਕਿਤੇ ਖੋਜਣ ਤੇ ਵਿੱਚੋਂ ਨਿਕਲਣਗੀਆਂ ਤੇ ਫਿਰ ਇਹਨਾਂ ਤੇ ਕਿਤਾਬਾਂ ਲਿਖੀਆਂ ਜਾਣਗੀਆਂ ਵੀ ਉਦੋਂ ਹੱਥ ਕਲਾ ਕਿੱਥੇ ਪਹੁੰਚ ਚੁੱਕੀ ਸੀ, ਕਿਹੋ ਕਿਹੋ ਜਿਹੀਆਂ ਚੀਜ਼ਾਂ ਤੇ ਕਿਹੋ ਕਿਹੋ ਜਿਹੇ ਫਰਨੀਚਰਾਂ ਤੇ ਉਦੋਂ ਦਾ ਮਨੁੱਖ ਬਹਿੰਦਾ ਹੁੰਦਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਹਿਸਟਰੀ ਦੇ ਵਿੱਚ ਲਿਖੀਆਂ ਜਾਣਗੀਆਂ ਆਹ ਕੁਰਸੀਆਂ ਨੂੰ ਦੇਖ ਕੇ। ਹੈਂ, ਫਿਰ ਇਹ ਜਿਹੀ ਕੁਰਸੀ ਕਿਸੇ ਦੇ ਘਰੋਂ ਨਿਕਲੂਗੀ, ਲੋਕ ਕਹਿਣਗੇ ਵੀ ਆਹ ਕਿਸੇ ਮਹਾਰਾਜੇ ਦਾ ਘਰ ਹੋਊਗਾ, ਇੱਥੇ ਇਹਦੀ ਸਲਤਨਤ ਚੱਲਦੀ ਹੋਊਗੀ, ਐਵੇਂ ਦੀ ਹਿਸਟਰੀ ਲਿਖੀ ਜਾਣੀ ਹੈ।
ਬਿਲਕੁਲ ਭਾਜੀ,
ਆ ਜਾਓ ਚੱਲੀਏ।
ਇੱਕ ਇਸ ਤੋਂ ਵੀ ਬੈਟਰ ਆਪਸ਼ਨ ਤੁਹਾਨੂੰ ਦਿਖਾਉਣਾ ਅੱਗੇ। ਦੇਖੋ, ਇਹ ਵੀ ਤੁਹਾਡੀ ਵੀਡੀਓ I think ਪਹਿਲੀ ਵਾਰ ਹੀ ਚੱਲਾ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ, ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ,
ਉਹ ਤੁਹਾਡਾ ਭਲਾ ਹੋ ਜੇ, ਮੈਂ ਤਾਂ ਗੱਲਾਂ ਹੀ ਮੁਕਾ ਲਈਆਂ ਪਿੱਛੇ।
ਰਾਇਲ ਲੁੱਕ ਦੇ ਵਿੱਚ ਸੋਫਾ ਹੈਗਾ। ਕਾਰਵਿੰਗ ਦੇਖੋ ਕਿੱਡੀ ਮੋਟੀ ਲੱਕੜ ਦੇ ਵਿੱਚ ਕਢਾਈ ਕਰੀ ਹੋਈ ਹੈ, ਪੂਰੀ ਪ੍ਰੋਪਰ ਹੈਵੀ ਕਾਰਵਿੰਗ ਹੈ।
ਹੁਣ ਇਹਦੇ ਬਾਰੇ ਕੀ ਆਖਾਂ? ਆਹ ਫਿਰ ਲੋਕ ਜਦੋਂ ਆਹ ਨਿਕਲੂਗੀ ਤਾਂ ਫਿਰ ਉਦੋਂ ਕਹਿੰਦੇ ਹੋਣਗੇ, ਕਹਿਣਗੇ ਵੀ ਆਹ ਤਾਂ ਬਈ ਕਿਸੇ ਇੰਦਰ ਲੋਕ ਦਾ ਸੰਘਾਸ਼ਣ ਹੀ ਕਿਤੇ ਤਾਹਾਂ ਤੋਂ ਡਿੱਗ ਪਿਆ। ਮੀਂਹ ਮੂੰਹ ਬਾਹਲੇ ਪੈ ਗਏ, ਕਿਤੇ ਬੱਦਲ ਬੁੱਦਲ ਗਿਆ ਖੁਰ ਤੇ ਇੰਦਰ ਦੇਵਤੇ ਦਾ ਸੰਘਾਸ਼ਣ ਸੀ ਉਹ ਸਿੱਧਾ ਧਰਤੀ ਤੇ ਆ ਡਿੱਗਿਆ। ਚੱਕੋ ਇੰਦਰ ਦੇਵਤੇ ਦਾ ਸੰਘਾਸ਼ਣ, ਚੱਕੋ ਚੱਕੋ ਦੇਵਤਿਓ। ਆਹ ਦੇਖ ਤਾਂ ਸਹੀ ਪ੍ਰੀਤ, ਇਹਦੇ ਆਹ ਦੇਖ, ਆਹ ਤੇਰਾ ਯਾਰ ਕੀ ਕਹਿੰਦਾ ਜਿਹੜਾ ਵਿੱਚ ਬਣਾਇਆ। ਆਹ ਦੋ ਅੱਖਾਂ, ਆਹ ਮੂੰਹ, ਆਹ ਨੱਕ, ਬਣਾਉਣ ਵਾਲੇ ਨੇ ਕਲਾਕਾਰੀ ਦੇਖ ਕੀਤੀ ਹੈ। ਵਾਕਈ ਇੰਦਰ ਲੋਕ ਦਾ ਸੰਘਾਸ਼ਣ ਆ। ਆ ਜਾ ਥੋੜੇ ਜਿਹਾ ਹੁਣ ਡਾਈਨਿੰਗ ਤੇ ਵੀ ਗੱਲ ਕਰ ਲਈਏ।
ਬਿਲਕੁਲ ਭਾਜੀ, ਡਾਈਨਿੰਗ ਕਾਫੀ ਮਾਡਲ ਲੱਗੇ ਹੋਏ ਹੈ।
ਡਾਈਨਿੰਗ ਤੇ ਵੀ ਗੱਲ ਕਰ ਲਈਏ, ਆਜੋ ਡਾਈਨਿੰਗ ਤੇ ਵੀ ਗੱਲ ਕਰ ਲਈਏ। ਇੱਕ ਮਾੜਾ ਜਿਹਾ ਆਪਾਂ ਸੋਫਾ ਆ ਵੀ ਦਿਖਾ ਦਈਏ ਜੇ ਪ੍ਰਿੰਸ ਗੱਲ ਫਿਰ ਬਣ ਜੇ, ਫਿਰ ਗੱਲ ਸਿਰੇ ਲੱਗ ਜੇ ਸੋਫਿਆਂ ਵਾਲੀ।
ਇਹ ਵੀ ਭਾਜੀ ਰੇਜ਼ਨ ਵੁੱਡ ਦੇ ਵਿੱਚ ਹੈਗਾ। ਜਿੱਦਾਂ ਅੱਗੇ ਤੁਸੀਂ ਡਿਵਾਈਡਰ ਵਾਲੇ ਦੇਖੇ ਸੀਗੇ, ਇਹਦੇ ਨਾਲ ਦੋ ਹਾਈ ਬੈਕ ਚੇਅਰਸ ਆ ਗਈਆਂ। ਮਤਲਬ ਜਿੱਦਾਂ ਸਾਗਵਾਨ ਚ ਰੇਂਜ ਅਪ ਚੱਲ ਜਾਂਦੀ ਹੈ, ਨਾਰਮਲ ਰੇਂਜ ਚਾਹੀਦੀ ਹੈ ਤੇ ਇਹ ਚੀਜ਼ ਹੁੰਦੀ ਹੈ ਆਪਣੇ ਕੋਲ।
ਜੇ ਰੁਪਈਏ ਘੱਟ ਲਾਉਣੇ ਆ ਪਰ ਲਾਉਣਾ ਉਹੀ ਇੰਦਰਲੋਕ ਵਾਲਾ ਸੰਘਾਸ਼ਣ ਤਾਂ ਆ ਵੀ ਹੈਗਾ।
ਬਿਲਕੁਲ ਭਾਜੀ, ਬਿਲਕੁਲ
ਹੈਗਾ। ਚਲੋ ਹੁਣ ਆਪਾਂ ਨਾ ਮਾੜਾ ਜਿਹਾ ਡਾਈਨਿੰਗ ਏਰੀਏ ਤੇ ਗੱਲ ਕਰ ਲਈਏ, ਕਈ ਵਾਰੀ ਖਾਦੇ ਪੀਤੇ ਦਾ ਤੇਜ਼ਾਬ ਬਣ ਜਾਂਦਾ ਹੁੰਦਾ। ਆ ਜਾਓ।
ਬਿਲਕੁਲ। ਹੁਣ ਡਾਈਨਿੰਗ ਇੱਕ ਆਹ ਚੇਅਰ ਦੇਖੋ ਭਾਜੀ, ਚੇਅਰ ਦੇਖੋ, ਇਹ ਵਾਲੀ ਬਹੁਤ ਕੰਫਰਟੇਬਲ ਚੇਅਰ ਹੈ ਇਹ ਵਾਲੀ।
ਹੈਂ
ਇਹ ਡਾਈਨਿੰਗ ਟੇਬਲ ਦੇਖੋ,
ਕਿਉਂ ਪ੍ਰੀਤ, ਬਣੀ ਪਈ ਹੈ,
ਉਹਦਾ ਬੇਸ ਵੀ ਬਹੁਤ ਪਿਆਰਾ ਹੈ, ਚੇਅਰ ਵੀ ਬਹੁਤ ਪਿਆਰੀ ਹੈ, ਮਾਰਬਲ ਵੀ ਬਹੁਤ ਪਿਆਰਾ ਇਹਦਾ।
ਬਣੀ ਪਈ ਹੈ ਨਾ ਗੱਲ। ਆਹ ਕੈਨੇਡਾ ਵਾਲਿਆਂ ਵਾਸਤੇ ਸਪੈਸ਼ਲ, ਇਹ ਕੈਨੇਡਾ ਸਪੈਸ਼ਲ।
ਬਿਲਕੁਲ ਜੀ, ਬਿਲਕੁਲ। ਇਹ 6 ਸੀਟਰ ਡਾਈਨਿੰਗ ਟੇਬਲ ਹੈ, ਓਨੈਕਸ ਮਾਰਬਲ ਦੇ ਨਾਲ ਹੈ।
ਕੈਨੇਡਾ ਸਪੈਸ਼ਲ ਬਈ ਸਾਨੂੰ ਇੰਡੀਆ ਸਪੈਸ਼ਲ ਵੀ ਬਣਾ ਕੇ ਦਿਓ ਇੱਕ।
ਸਾਰੇ ਮਿਲਣਗੇ ਭਾਜੀ। ਇਹ ਲਓ, ਇਹ ਲਓ, ਚੱਕੋ, ਇਹ ਵਾਲਾ, ਇਹ ਲਓ।
ਹੈਂ ਚੱਕੋ ਜੀ।
ਇਹ ਵੀ ਪੋਲਿਸ਼ਰ ਫਿਨਿਸ਼ ਦੇ ਵਿੱਚ ਹੈਗਾ ਡਾਈਨਿੰਗ, ਨਵਾਂ ਪੀਸ ਹੀ ਆਇਆ, ਕੱਲ੍ਹ ਵੀ ਨਵਾਂ ਪੀਸ ਆਇਆ ਬਣ ਕੇ ਫੈਕਟਰੀ ਤੋਂ। ਤੇ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਇਹਦਾ।
ਇਹ ਲੋਕਾਂ ਨੇ ਤੁਹਾਨੂੰ ਸਿਫਾਰਿਸ਼ ਕਰਨੀ ਆ, ਅਮਰੀਕਾ ਸਪੈਸ਼ਲ ਬਣਾ ਕੇ ਦਿਓ ਸਾਨੂੰ, ਸਾਨੂੰ ਆਹ ਬਣਾ ਕੇ ਦਿਓ, ਤੁਹਾਨੂੰ ਉਹੋ ਜਿਹੇ ਬਣਾ ਕੇ ਦੇਣੇ ਪੈਣੇ।
ਬਿਲਕੁਲ ਬਣਨਗੇ ਭਾਜੀ, ਬਿਲਕੁਲ ਬਣਨਗੇ।
ਤੁਸੀਂ ਅਮਰੀਕਾ, ਜਾਪਾਨ, ਜਰਮਨ ਜਿਹੜੇ ਮੁਲਕ ਦੇ ਤੁਸੀਂ ਪ੍ਰਾਊਡ ਕਰਦੇ ਆ ਭਾਈ, ਜਿੱਥੋਂ ਦੇ ਤੁਹਾਨੂੰ ਕਿਰਤ ਮਿਲੀ ਆ, ਕਮਾਈ ਕੀਤੀ ਆ, ਤੇ ਉਸ ਹਿਸਾਬ ਨਾਲ ਆਹਾ ਹਾ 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 ਆ ਤਾਂ ਐਂ ਲੱਗਦਾ ਵਿਸ਼ਵਨਾਥਨ ਆਨੰਦ ਦੇ ਘਰੇ ਆ ਗਏ, ਚੈਸ ਦੇ ਚੈਂਪੀਅਨ ਦੇ ਘਰੇ ਪ੍ਰੀਤ।
ਹੁਣ ਇੱਕ ਇਹ ਦੇਖੋ,
ਹੈਂ
ਹੁਣ ਇਹ ਵੀ ਇਹਦੇ ਵਿੱਚ ਨਾ ਡਿਜ਼ਾਈਨਿੰਗ ਕਰੀ ਹੋਈ ਹੈ, ਓਨੈਕਸ ਮਾਰਬਲ ਹੈ, ਵਿੱਚ ਇਹਦੇ ਨਾ ਸਟੀਲ ਦੀ ਫਿਲਿੰਗ ਹੁੰਦੀ ਹੈ, ਉਹ ਡਿਜ਼ਾਈਨਿੰਗ ਹੈ ਬਿਲਕੁਲ।
ਅੱਛਾ।
ਇਹਦੇ ਉੱਪਰ ਫਿਰ ਪੋਲਿਸ਼ਰ ਕੋਟਿੰਗ ਹੁੰਦੀ ਹੈ ਜਿਹਦੇ ਨਾਲ ਕਿ ਫੀਲ ਨਹੀਂ ਹੁੰਦਾ ਤੇ ਪਲੱਸ ਇਹਦੇ ਉੱਪਰ ਕੋਈ ਸਟੇਨ ਨਹੀਂ ਪੈਂਦੇ। ਹੁਣ ਇੱਕ ਆਹ ਡਾਈਨਿੰਗ ਦਿਖਾਵਾ, ਇਹ ਦੇਖੋ ਡਾਈਨਿੰਗ ਕਿੱਡਾ ਪਿਆਰਾ ਇਹ ਵਾਲਾ।
ਆਹ ਡਾਈਨਿੰਗ ਦੇਖ, ਕਰ ਗੱਲ, ਰੂਹਾਂ ਖਿੜੀਆਂ ਦੱਸੋ।
ਇਹ ਵੀ 8 ਕੁਰਸੀਆਂ ਵਾਲਾ ਡਾਈਨਿੰਗ ਟੇਬਲ ਹੈਗਾ। ਸਾਈਜ਼ ਵਿੱਚ ਵੀ ਮਾਰਬਲ ਆਪਣਾ ਜੋ ਛੋਟਾ ਵੱਡਾ ਕਰਨਾ ਉਹ ਵੀ ਹੋ ਜਾਊਗਾ।
ਰੂਹਾਂ ਖਿੜ ਚੁੱਕੀਆਂ, ਦੱਸੋ ਦੱਸੋ, ਖਿੜ ਚੁੱਕੀਆਂ ਰੂਹਾਂ ਕਰਨੇ। ਹੁਣ ਰੇਟ ਦੱਸਣ ਲੱਗੀ ਏ ਤੁਹਾਨੂੰ, ਹੁਣ ਰੇਟ ਦੱਸਣ ਲੱਗੀ ਏ। ਲੈ ਫਿਰ ਐਂ ਕਰੋ, ਫੋਨ ਲਾਓ, ਜਿਹੜੀ ਚੀਜ਼ ਦਾ ਰੇਟ ਚਾਹੀਦਾ ਲੈ ਲਓ।
ਹੁਣ ਇੱਕ ਆਹ ਚੀਜ਼, ਬਿਲਕੁਲ ਭਾਜੀ। ਹੁਣ ਇੱਕ ਆਹ ਚੇਅਰ ਦੇਖੋ ਕਿੱਡੀ ਪਿਆਰੀ ਹੈ।
ਲਓ
ਹੁਣ ਇਹ ਵੀ ਡਾਈਨਿੰਗ ਚੇਅਰ ਹੀ ਹੈ। ਹੁਣ ਇਹਦੇ ਨਾਲ ਇਹਦਾ ਜਿਹੜਾ ਬੇਸ ਹੈ, ਉਹ ਵੀ ਬਹੁਤ ਪਿਆਰਾ ਹੈ।
ਤੇ ਇਹਦੇ ਉੱਤੇ ਹਜੇ ਪੱਥਰ ਧਰਨ ਵਾਲਾ।
ਇਹਦੇ ਪੱਥਰ ਆਣਾ ਬਿਲਕੁਲ ਇਹ ਉੱਪਰ।
ਪੱਥਰ ਧਰਨ ਵਾਲਾ। ਤੂੰ ਇੱਕ ਗੱਲ ਹੋਰ ਦੇਖ ਓਏ, ਇੱਕ ਗੱਲ ਹੋਰ ਦੇਖੋ, ਇੱਕ ਗੱਲ ਹੋਰ ਦੇਖੋ ਪ੍ਰੀਤ, ਨੋਟ ਕਰੋ ਓਏ।
ਉਹਦਾ ਕੋਈ ਵੀ ਕੋਈ ਮਾਰਬਲ ਪਸੰਦ ਕਰੋ, ਉੱਪਰ ਰੱਖਿਆ ਹੈ।
ਯਾਰ ਪੱਥਰ ਨਹੀਂ ਧਰਿਆ ਤਾਂ ਇਹਦੀ ਲੁੱਕ ਆਪਾਂ ਨੂੰ ਮਹਿਸੂਸ ਹੋ ਰਹੀ ਹੈ ਵੀ ਯਾਰ ਉਹ ਗੱਲ ਨਹੀਂ ਨਿਕਲ ਕੇ ਆ ਰਹੀ।
ਬਿਲਕੁਲ।
ਤੇ ਜਦੋਂ ਇਹਦੇ ਉੱਤੇ ਪੱਥਰ ਧਰਿਆ ਗਿਆ ਤੇ ਇਹਨੇ ਪਿਓ ਦਾ ਪਿਓ ਬਣ ਕੇ ਖੜ ਜਾਣਾ, ਕਿਉਂਕਿ ਥੱਲੜੇ ਪਾਸੋਂ ਬੇਸ ਬੂਸ ਲੋਹੜੇ ਆਏ ਪਏ ਆ, ਪਰਖਣ ਵਾਲੇ ਪਰਖ ਲੈਣਗੇ।
ਬਿਲਕੁਲ ਭਾਜੀ।
ਹੁਣ ਆਪਾਂ ਇਹ ਤੇ ਵੀ ਗੱਲ ਕਰ ਲਈਏ ਯਾਰ ਲਾਸਟ ਤੇ ਵੀਡੀਓ ਦੇ ਹੈ।
ਇਹ ਵਾਲਾ ਭਾਈ ਸਾਗਵਾਨ ਚ ਹੀ ਬਣਿਆ ਹੋਇਆ, ਇਹਦੇ ਉੱਪਰ ਵੀ ਮਾਰਬਲ ਆਣਾ। ਐਕਚੁਅਲੀ ਇੱਥੇ ਨਾ ਕਰਵੀ ਡਿਜ਼ਾਈਨ ਵਾਲਾ ਮਾਰਬਲ ਹੈ, ਬਣ ਰਿਹਾ, ਫੈਕਟਰੀ ਹੈ, ਤਿਆਰ ਹੋ ਰਿਹਾ। ਉਹ ਵੀ ਆਣਾ, ਮਤਲਬ ਮਾਰਬਲ ਦਾ ਕੋਈ ਵੀ ਡਿਜ਼ਾਈਨਿੰਗ ਲੈ ਸਕਦੇ ਹੋ ਤੁਸੀਂ।
ਠੀਕ ਹੈ।
ਚੇਅਰ ਬਹੁਤ ਪਿਆਰੀ ਹੈ ਇਹ ਵਾਲੀ ਵੀ।
ਹੂੰ ਹੂੰ
ਹੁਣ ਇਹਦੇ ਵਿੱਚ ਵੀ ਜਿਹੜਾ ਬੈਕ ਸਾਈਡ ਤੇ ਵੀ ਡਿਜ਼ਾਈਨਿੰਗ ਹੈ, ਫਰੰਟ ਤੇ ਵੀ ਡਿਜ਼ਾਈਨਿੰਗ ਹੈ ਕਾਰਵਿੰਗ ਦੀ। ਇਹ ਨਹੀਂ ਕਿ ਪਿੱਛੋਂ ਪਲੇਨ ਹੈ, ਪਿੱਛੋਂ ਪਲੇਨ ਨਹੀਂ ਹੈਗਾ, ਪਿੱਛੇ ਵੀ ਕਾਰਵਿੰਗ ਕਰੀ ਹੋਈ ਹੈ।
ਹਾਂ ਹੂੰ ਕਈ ਵਾਰੀ ਕੀ ਹੁੰਦਾ ਨਾ, ਕੁਰਸੀਆਂ ਅਗਲੇ ਪਾਸੇ ਤੋਂ ਸੋਹਣੀਆਂ ਬਣਾ ਲੈਂਦੇ, ਮਗਰਲੇ ਪਾਸੇ ਕੁਰਸੀ ਦੀ ਲੁੱਕ ਹੀ ਨਹੀਂ ਹੁੰਦੀ।
ਬਿਲਕੁਲ ਭਾਜੀ।
ਤਾਂ ਕੁਰਸੀ ਦੀ ਮਗਰਲੇ ਪਾਸੇ ਵੀ ਲੁੱਕ ਆਉਣੀ ਚਾਹੀਦੀ, ਕਿਉਂਕਿ ਕੁਰਸੀ ਦਿਸਣੀ ਪਿਛਲੇ ਪਾਸੋਂ ਆ।
ਬਿਲਕੁਲ ਭਾਜੀ।
ਜਦੋਂ ਘਰੇ ਪਿਆ ਏ ਤੁਹਾਡੇ ਡਾਈਨਿੰਗ ਟੇਬਲ, ਤਾਂ ਕੁਰਸੀ ਪਿਛਲੇ ਪਾਸੋਂ ਜ਼ਿਆਦਾ ਦਿਸਣੀ ਹੈ।
ਬਿਲਕੁਲ ਜੀ।
ਹੈਂ
ਹੁਣ ਇਹ ਉਹ ਸੀਗੇ ਜਿੱਦਾਂ ਕਲਾਸੀਕਲ ਲੁੱਕ, ਹੁਣ ਆ ਗਏ ਮਾਡਰਨ ਲੁੱਕ ਦੇ ਵਿੱਚ ਇਹ ਵਾਲੇ।
ਇਹ
ਇਹ ਚੇਅਰ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ ਇਹ ਵਾਲਾ।
ਲੈ ਲੈ, ਦੇਖ ਚੇਅਰ ਪ੍ਰੀਤ ਕਿੱਡੀ ਸੁਨੱਖੀ ਆ।
ਉਦਾਂ ਹੀ ਸੇਮ ਇੱਕ ਇਹ ਵਾਲਾ ਹੈਗਾ ਮਾਡਰਨ ਲੁੱਕ ਦੇ ਵਿੱਚ, ਇਹ ਵੀ ਕਾਫੀ ਅੱਛਾ ਹੈ, ਪੋਲਿਸਟਰ ਪਾਲਿਸ਼ ਦੇ ਵਿੱਚ ਹੈਗਾ, ਫਲੈਕਸੀ ਪਲਾਈ ਦੇ ਨਾਲ ਬਣਿਆ ਹੋਇਆ, ਮਾਪਾ ਪਲਾਈ ਲੱਗੀ ਹੋਈ ਹੈ।
ਹੂੰ ਹੂੰ ਪਰੇ ਤੱਕ ਯਾਰ ਜਿੱਥੋਂ ਤੱਕ ਤੁਸੀਂ ਗੇੜਾ ਮਾਰੋ, ਤੁਸੀਂ ਕਈ ਫਰਨੀਚਰ ਦੇ ਆਓ ਤਾਂ ਸਹੀ ਇੱਕ ਵਾਰੀ।
ਤੁਹਾਨੂੰ ਵੁਡਨ ਦੇ ਵਿੱਚ ਹੋਰ ਵੀ ਡਿਜ਼ਾਈਨ ਦਿਖਾਣਾ, ਮੇਰੇ ਕੋਲ ਹੋਰ ਵੀ ਕਾਫੀ ਡਿਜ਼ਾਈਨ ਪਏ ਹੋਏ ਆ, ਜਿੱਦਾਂ ਲੱਕੜ ਦੇ ਸੋਫੇ ਜਿਹੜੇ ਪਏ ਹੋਏ ਸਾਗਵਾਨ 'ਚ।
ਆ ਜਾਓ, ਆ ਜਾ, ਆ ਜਾ, ਆ ਜਾ। ਇਹ ਆਹ ਦੇਖ ਪ੍ਰੀਤ, ਇਹਦੀ ਕੁਰਸੀ ਬਾਹਰ ਕੱਢਦਾ ਮੈਂ। ਲੈ ਪੁੱਤ, ਇਹਦੀ ਕੁਰਸੀ ਬਾਹਰ ਕੱਢਣ ਲੱਗਿਆ, ਲੈ ਇਹਦੀ ਦੇਖੀ, ਇਹਦੀ ਕੁਰਸੀ ਬਾਹਰ ਕੱਢਣ ਲੱਗਿਆ। ਲੈ ਕਰੋ ਗੱਲ, ਕਰੋ ਗੱਲ, ਹੈ ਨਾ ਕਮਾਲ।
ਆਜੋ ਭਾਜੀ, ਉਧਰ ਬੈੱਡ ਵੀ ਹੋਰ ਕਾਫੀ ਲੱਗੇ ਹੋਏ ਆ। ਉਸ ਤੋਂ ਬਾਅਦ ਜਿੱਥੇ ਤੁਸੀਂ ਉਹ ਬੋਨਲੈਸ ਸੋਫਾ ਦੇਖਿਆ ਸੀ, ਉਹਦਾ ਨਾਮ ਲੇਜ਼ੀ ਬੋਏ ਸੋਫਾ ਹੈਗਾ ਨਾਮ ਉਹਦਾ ਸੋਫੇ ਦਾ।
ਆ ਜਾ, ਚੱਲ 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 ਚੱਲ। ਹਾਂਜੀ, ਉਹਦਾ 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 ਨਾਂ ਕੀ ਹੈ ਸੱਚ ਸੋਫੇ ਦਾ, ਬੋਨਲੈਸ ਵਾਲੇ ਦਾ?
ਤੇ ਉਹਦੇ ਉੱਪਰ ਉਹਦਾ ਨਾਮ ਲੇਜ਼ੀ ਬੋਏ ਹੈ ਸਰ।
ਅੱਛਾ, ਲੋਏ ਲੇਜੀ ਬੁਆਏ। ਲੈ ਪ੍ਰੀਤ, ਫਿਰ ਆਪਾਂ ਨੇੜੇ ਤੇੜੇ ਸੀ ਗੱਲਬਾਤ ਦੇ, ਆਪਾਂ ਨੇੜੇ ਤੇੜੇ ਸੀ, ਘੋਲੀ ਬੰਦਿਆਂ ਵਾਸਤੇ ਸੋਫਾ।
ਲੇਜ਼ੀ ਬੋਏ ਸੋਫੇ ਦਾ ਨਾਮ ਹੈਗਾ ਇਹ ਵਾਲਾ। ਬਿਲਕੁਲ। ਹੁਣ ਇੱਧਰ ਜਿੱਦਾਂ ਬੈੱਡ ਲੱਗੇ ਹੋਏ ਵੀ ਦੇਖੋ, ਸਾਗਵਾਨ 'ਚ ਵੀ ਲੱਗੇ ਹੋਏ ਕੁਝ, ਇਹ 'ਚ ਵੀ ਕਾਫੀ ਆਪਸ਼ਨ ਆਪਣੇ ਕੋਲ ਹੈਗੀ ਹੈ।
ਓਏ ਇੱਕ ਆ ਪਿਆ ਉਹ ਮਗਰ ਜੇ, ਆਹਾ ਆਹਾ ਆਹ ਦੇਖ, ਆਹ ਦੇਖ, ਆਹਾ ਮਸ਼ਰੂਮ ਵਰਗੇ ਜਿਹਦੇ ਆਹ ਲੱਗੇ ਆ ਪ੍ਰੀਤ। ਹੈਂ,
ਇਹ ਜਾਣਾ ਜੀ ਪਟਿਆਲੇ, ਇਹ ਕਸਟਮਰ ਦੇ ਰੂਮ ਦੇ ਅਕੋਰਡਿੰਗ ਬਣਾਇਆ ਆਪਾਂ, 333 3 3 ਸੀਟਰ ਬਣਾਏ ਹੋਏ ਆ।
ਅੱਛਾ ਅੱਛਾ, ਉਹਨੇ ਆਪਦੇ ਹਿਸਾਬ ਕਿਤਾਬ ਨਾਲ ਬਣਵਾਇਆ।
ਬਿਲਕੁਲ ਭਾਜੀ ਬਿਲਕੁਲ, ਇਹ ਰੂਮ ਦੇ ਅਕੋਰਡਿੰਗ ਬਣਿਆ ਹੋਇਆ ਬਿਲਕੁਲ।
ਤੇ ਆਹਾ
ਇਹ ਵੀ ਸਾਗਵਾਨ 'ਚ ਬਣਿਆ ਹੋਇਆ ਭਾਜੀ ਬੈੱਡ ਸਾਡਾ, ਦੇਖੋ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਵਾ।
ਇਹਨੂੰ ਰੰਗ ਦੇਖ ਕੇ ਹੋ ਜਾ ਕੀਤਾ। ਹੂੰ
ਕਲਰ ਡਿਫਰੈਂਟ ਹੈ, ਜਿੱਦਾਂ ਆਪਣੇ ਰੂਮ ਦੇ ਅਕੋਰਡਿੰਗ ਕੋਈ ਵੀ ਕਲਰ ਚਾਹੀਦਾ ਉਹ ਵੀ ਹੋ ਜਾਊਗਾ। ਵੈਸੇ ਤਾਂ ਇਹ ਵੀ ਬਹੁਤ ਪਿਆਰਾ ਕਲਰ ਹੈ, ਰੋਜ਼ ਗੋਲਡ ਕਲਰ ਹੈ।
ਹੂੰ ਇੱਕ ਮਗਰ ਜੇ ਮੈਨੂੰ ਬੈੱਡ ਢੋ ਜਾ ਦੀਂਦਾ ਪਿਆ, ਉਸੇ ਹਜੇ ਉਹ ਤੱਕ ਲੱਗਣ ਵਾਲਾ।
ਇਹ ਵੀ ਡਿਸਪਲੇ ਹੈਗਾ ਵੈਸੇ, ਬਿਲਕੁਲ ਲੱਗਣੇ ਆ ਇਹ ਵੀ।
ਹੂੰ
ਤੇ ਆਹ ਤੁਹਾਨੂੰ ਉੱਪਰ ਸੋਫੇ ਦਿਖਾਉਂਦੇ, ਉੱਪਰ ਕਾਰਵਿੰਗ ਵਾਲੇ ਸੋਫੇ ਕਾਫੀ ਪਏ ਹੋਏ।
ਹੂੰ ਆਹ ਰਹਿ ਗਿਆ, ਉਦੋਂ ਗੇੜਾ ਨਹੀਂ ਮਾਰਿਆ, ਨਹੀਂ ਦੇਖਿਆ।
ਬਿਲਕੁਲ, ਇਹ ਵੀ ਦੇਖੋ ਭਾਜੀ, ਬਹੁਤ ਪਿਆਰਾ ਸੋਫਾ ਹੈ ਵੀ।
ਹੈਂ, ਇਹ ਹੋਰ ਤਾਹਾਂ ਵੀ ਹੈਗਾ।
ਉੱਪਰ ਵੀ ਹੈਗੇ ਬਿਲਕੁਲ ਕਾਰਵਿੰਗ ਵਾਲੇ ਸੋਫੇ ਪਏ ਉੱਪਰ, ਆ ਜਾਓ।
ਚਲੋ ਆ ਜਾਓ।
ਆ ਰਹਿ ਜਾਣਾ ਸੀ ਉਹ ਭਰਾਵਾ, ਮੈਂ ਵੀਡੀਓ ਬੰਦ ਕਰ ਦੇਣੀ ਸੀ ਪ੍ਰੀਤ, ਮੈਂ ਕਿਹਾ ਮੁੱਕ ਗਈ ਗੱਲ। ਹੈਂ?
ਭਾਜੀ, ਤੁਹਾਨੂੰ ਸੋਫੇ ਆਪਾਂ ਇੰਨੇ ਕੁ ਡਿਜ਼ਾਈਨ ਦਿਖਾ ਦਿੰਦੇ ਆ ਨਾ ਕਿ ਤੁਸੀਂ ਮਤਲਬ ਪਹਿਲਾਂ ਸਾਡੇ ਕੋਲ ਚਲੋ ਇੰਨੇ ਘੱਟ ਸੀਗੇ ਥੋੜੇ, ਹੁਣ ਤੁਹਾਨੂੰ ਜਿਹੜੇ ਡਿਜ਼ਾਈਨ ਦਿਖਾਣੇ 2026 ਚ ਆਪਾਂ ਨਵੇਂ ਕੱਢੇ ਆ, ਤੁਸੀਂ ਕਿਤੇ ਨਹੀਂ ਦੇਖੇ ਹੋਣੇ ਉਹ ਵਾਲੇ ਡਿਜ਼ਾਈਨ। ਹੁਣ ਇੱਕ ਇਹ ਦੇਖੋ, ਮੈਟ ਫਿਨਿਸ਼ ਦੇ ਵਿੱਚ ਬਣਿਆ ਹੋਇਆ। ਇਹਦੇ ਲੈਗ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ।
ਪਹਿਲਾ ਸੋਫਾ ਏ ਜਿਹਦੇ ਉੱਤੇ ਬਹਿ ਕੇ ਬੰਦੇ ਨੂੰ ਚਾਹ ਪੁੱਛਣ ਦੀ ਲੋੜ ਹੀ ਨਹੀਂ, ਉਹ ਕਹਿੰਦਾ ਕੌਫੀ ਦਾ ਸਵਾਦ ਤਾਂ ਮੇਰੇ ਗਲ 'ਚ ਬਹਿਣ ਸਾਰ ਆ ਗਿਆ। ਹੈਂ? ਇਹ ਉਹ ਸੋਫਾ ਏ ਜਿਹਦੇ ਉੱਤੇ ਬਹਿਣ ਸਾਰ ਕੌਫੀ ਦਾ ਸਵਾਦ ਆਊਗਾ।
ਬਿਲਕੁਲ ਜੀ।
ਜਿਹਨੂੰ ਟੱਚ ਕਰੋਗੇ ਤਾਂ ਤੁਹਾਨੂੰ ਕੌਫੀ ਵਰਗਾ ਨਸ਼ਾ ਹੋ ਜਾਣਾ। ਠੀਕ ਹੈ ਕਿ ਨਹੀਂ? ਆ ਜਾਓ।
ਬਿਲਕੁਲ ਭਾਜੀ। ਹੁਣ ਇਹ ਸਾਰੇ ਸਾਗਵਾਨ ਦੇ ਵਿੱਚ ਕੁਝ ਲੱਗੇ, ਕੁਝ ਮਾਡਲ ਹੈਗੇ ਰੇਜ਼ਨ ਵੁੱਡ ਦੇ ਵਿੱਚ।
ਆਹ ਦੇਖ ਕਿੱਡਾ ਸਿੰਪਲ ਚੀਜ਼ ਬਣੀ, ਦੇਖ ਕਿੱਡੀ ਸਿੰਪਲ ਚੀਜ਼ ਬਣੀ ਪ੍ਰੀਤ, ਦੇਖ ਕਿੱਡੀ ਸਿੰਪਲ ਚੀਜ਼ ਬਣੀ ਪੁੱਤ, ਦੇਖ ਕਿੱਡੀ ਸਿੰਪਲ ਚੀਜ਼ ਬਣੀ। ਆ ਮੇਰੇ ਸ਼ੇਰ, ਉਰੇ ਆਓ, ਇੱਧਰ ਆਓ, ਇੱਧਰ ਆਓ, ਤੁਹਾਨੂੰ ਦਿਖਾਵਾਂ ਜਲਵਾ। ਆ ਫੋਨ ਕੌਣ ਲਾਈ ਜਾਂਦਾ? ਆ ਜਾਓ। ਹਾਂ।
ਹੁਣ ਇੱਕ ਇਹ ਵਾਲਾ ਸੋਫਾ ਦੇਖੋ ਭਾਜੀ, ਇਹਦੇ ਵਿੱਚ ਜਿਹੜਾ ਸੀਟ ਤੇ ਪੈਚ ਵਰਕ ਹੈਂਡਮੇਡ ਹੈਗਾ ਉਹ ਵੀ।
ਹੂੰ।
ਇਹਦੇ ਸੀਟ ਤੇ ਨਹੀਂ ਹੈ, ਇਹਦੇ ਬੈਕ ਤੇ ਵੀ ਹੈ। ਜਿੱਦਾਂ ਹੁਣ ਇਹਦੀ ਬੈਕ ਸਾਈਡ ਤੇ ਤੁਸੀਂ ਦੇਖੋਗੇ ਨਾ, ਇਹ ਵੀ ਡਿਜ਼ਾਈਨਿੰਗ ਹੈਂਡਮੇਡ ਸਾਰਾ ਪੈਚ ਵਰਕ ਕੀਤਾ ਹੋਇਆ।
ਅੱਛਾ।
ਕਾਫੀ ਪਿਆਰਾ ਡਿਜ਼ਾਈਨ ਹੈਗਾ।
ਨਹੀਂ, ਬਹੁਤ ਕਮਾਲ ਚੀਜ਼ ਬਣੀ ਆ। ਦੇਖ ਪ੍ਰੀਤ ਕਿੱਡੀ ਕਮਾਲ ਚੀਜ਼ ਬਣੀ ਆ, ਦੇਖ ਆ ਪਤਾ ਵੀ ਤੇ ਦੇਖ ਕੇ ਆਏ, ਥੱਲੇ ਵੀ ਦੇਖ ਕੇ ਆਏ ਆਹ।
ਤੁਹਾਨੂੰ ਇੱਕ ਤੋਂ ਇੱਕ ਚੀਜ਼ ਦਿਖਾਵਾਂਗੇ। ਇੱਕ ਹੋਰ ਸੋਫਾ ਭਾਈ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਪਿੱਛੇ ਲੱਗਾ ਹੋਇਆ ਜਿਹੜਾ ਸਲੀਕ ਕਾਰਵਿੰਗ ਹੈ ਬਿਲਕੁਲ। ਸਿਰਫ ਇਹ ਜਿਹੜਾ ਉੱਪਰ ਟੌਪ ਤੇ ਕਾਰਵਿੰਗ ਕਰੀ ਹੋਈ ਹੈ, ਤਾਜ ਬਣਾਇਆ ਹੈ। ਬਾਕੀ ਸਾਰੀ ਨਾਰਮਲ ਕਾਰਵਿੰਗ ਹੈਗੀ ਹੈ, simple and sober.
Simple plus carving, simple plus carving.
ਬਿਲਕੁਲ।
ਜਿਹਨੂੰ ਟੱਚ ਵੀ ਚਾਹੀਦਾ ਤੇ ਸਿੰਪਲ ਵੀ ਚਾਹੀਦਾ, ਉਹਦੇ ਲਈ ਸਭ ਤੋਂ ਪਿਆਰਾ ਕਲਰ ਤੇ ਸਭ ਤੋਂ ਪਿਆਰੀ ਕਾਰਵਿੰਗ।
ਬਿਲਕੁਲ ਭਾਜੀ।
ਇੱਕ ਥਾਂ ਕਾਰਵਿੰਗ ਹੋਈ ਆ, ਬਾਕੀ ਸਾਰਾ ਸਿੰਪਲ। ਇਸ ਤੋਂ ਵੀ ਪ੍ਰੋ ਵਰਜਨ, ਇਸ ਤੋਂ ਵੀ ਪ੍ਰੋ, ਜਿਹਨੂੰ ਬਿਲਕੁਲ ਹੀ ਹਲਕੀ ਜੀ ਕਾਰਵਿੰਗ ਚਾਹੀਦੀ ਹੈ ਤੇ ਬਾਕੀ ਸਾਰਾ ਸੋਫਾ ਸਿੰਪਲ ਚਾਹੀਦਾ, ਉਹਦੇ ਲਈ ਆਹ ਹੈ ਕਿ ਨਹੀਂ? ਤੇ ਜਿਹਨੇ ਕਾਰਵਿੰਗ ਦੇ ਵਿੱਚ ਨੈਕਸਟ ਲੈਵਲ ਤੇ ਜਾਣਾ, ਵੀ ਨੈਕਸਟ ਲੈਵਲ ਤੇ ਜਾਣਾ, ਤੇ ਉਦੋਂ ਅੱਗੇ ਆ ਜਾਓ ਫਿਰ, ਫਿਰ ਤੁਹਾਨੂੰ ਗਾਹਾਂ ਆਉਣਾ ਪੈਣਾ।
ਬਿਲਕੁਲ ਭਾਜੀ, ਆਹ ਚੀਜ਼ ਦੇਖੋ, ਤੁਸੀਂ ਕਲਰ ਕੰਬੀਨੇਸ਼ਨ ਦੇਖੋਗੇ, ਤੁਹਾਡੀ ਅੱਖਾਂ ਨੂੰ ਇੱਕ ਮਿੰਟ 'ਚ ਜੱਚ ਜਾਊਗਾ ਜਿੱਡਾ ਪਿਆਰਾ ਕਲਰ ਲਗਾਇਆ ਹੋਇਆ ਇੱਥੇ।
ਹਾਂ, ਆ ਜਾਓ।
ਇਹਦੇ ਪਾਲਿਸ਼ ਦੇ ਨਾਲ ਕਲਰ ਮੈਚ ਕੀਤਾ ਹੋਇਆ ਕੱਪੜੇ ਦਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈਗਾ ਇਹ ਵੀ ਸਾਡਾ।
ਹੂੰ ਹੂੰ ਤੇ ਜੇ ਕਿਤੇ ਪ੍ਰੀਤ ਤੁਸੀਂ ਜਮਾਂ ਹੀ ਬਰੀਕੀ ਵਾਲੇ ਪਾਸੇ ਜਾਣਾ, ਵੀ ਤੁਸੀਂ ਕਹਿਣਾ ਵੀ ਹਾਂ ਅਸੀਂ ਤਾਂ ਜਮਾਂ ਹੀ ਬਰੀਕੀ 'ਚ ਜਾਣਾ, ਆਹ ਦੇਖ। ਵੀ ਜਿਹੜਾ ਅੱਜ ਤੋਂ 20-30 ਸਾਲ ਨੂੰ ਲੋਕ ਆ ਕੇ ਕਹਿਣ ਜਦੋਂ ਤੁਹਾਡੇ ਮੁੰਡੇ ਦਾ ਵਿਆਹ ਹੋਇਆ, ਅੱਜ ਜਿਹੜੇ ਮੁੰਡੇ ਦਾ ਵਿਆਹ ਏ ਤੇ ਉਹਦੇ ਮੁੰਡੇ ਦਾ ਵਿਆਹ ਹੋਊਗਾ, ਤੇ ਅਗਲਾ ਕਹੇ ਵੀ ਯਾਰ ਬਾਪੂ ਹੁਣੀ ਉਦੋਂ ਇਹੋ ਜਿਹੀ ਚੀਜ਼ ਲੈ ਆਏ ਸੀ। ਇਹ ਉਹਨਾਂ ਵਾਸਤੇ ਆ, ਆਹ ਉਹਨਾਂ ਵਾਸਤੇ ਆ ਚੀਜ਼।
ਬਿਲਕੁਲ ਜੀ। ਬਿਲਕੁਲ ਜੀ।
ਹੈਂ? ਇਹ ਉਹਨਾਂ ਵਾਸਤੇ ਆ ਜਦੋਂ ਮੁੰਡੇ ਨੇ ਕਾਲਜ ਵਾਲੇ ਤੁਹਾਡੇ ਅੱਜ ਜਿਹੜਾ ਜੰਮਿਆ ਜਵਾਕ ਉਹਨੇ ਕਾਲਜ ਕੂਲਜ ਪੜ੍ਹਨ ਜਾਣਾ ਤੇ ਉਹ ਕਹੇ ਸਾਡਾ ਬਾਪੂ ਉਦੋਂ ਸੋਫੇ ਲਿਆਇਆ ਸੀ ਕਈ ਫਰਨੀਚਰ ਵਾਲੇ ਦੇ। ਇਹ ਉਹੋ ਚੀਜ਼ ਆ, ਠੀਕ ਆ ਕਿ ਨਹੀਂ?
ਬਿਲਕੁਲ ਸਰ।
ਇਉਂ ਕਰੋ, ਨੰਬਰ ਨੋਟ ਕਰੋ ਪ੍ਰਿੰਸ, ਮੇਰੇ ਹਿਸਾਬ ਨਾਲ ਬਾਕੀ ਸਾਰਾ ਕੁਝ ਤਾਂ ਆ ਕੇ ਹੀ ਦੇਖਣਗੇ ਲੋਕ।
ਬਿਲਕੁਲ ਸਰ, ਬਿਲਕੁਲ।
ਹੈਂ? ਨੰਬਰ ਪ੍ਰੀਤ ਨੋਟ ਕਰੋ, ਵੀਡੀਓ ਨੂੰ ਬੰਦ ਕਰੋ ਤੇ ਚਲੋ ਘਰੇ।
ਬਿਲਕੁਲ ਤੁਹਾਡੇ।